ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੈ ਜੀ 86ਵਾਂ ਦਿਨ, 100 ਦਿਨ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਜਾ ਕੇ ਦਿਖਾਉਣ ਦਾ, ਤੇ ਅੱਜ ਲੈ ਕੇ ਆਏ ਆ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਪੇਚਾ ਉੱਤੇ ਵੱਟ ਤੁਹਾਨੂੰ ਦੋ ਤਰੀਕੇ ਨਾਲ ਪਾ ਕੇ ਦਿਖਾਉਂਗਾ। ਇੱਕ ਤਾਂ ਤੁਹਾਨੂੰ ਦਿਖਾਏ ਸੀਗੇ ਕਿ ਆਪਾਂ ਪਿੱਛੋਂ ਜੀ ਅੱਗੇ ਲੈ ਕੇ ਜਾਂਦੇ ਆ ਸਲਾਈ, ਜਿਹਦੇ ਵਿੱਚ ਵੱਟ ਪਾਉਂਦੇ ਆ। ਅੱਜ ਤੁਹਾਨੂੰ ਨਾਲ ਨਾਲ ਸਿਖਾਵਾਂਗੇ ਕਿ ਅੱਗੋਂ ਜੀ ਪਿੱਛੇ ਸਲਾਈ ਫੇਰ ਕੇ ਕਿੱਦਾਂ ਵੱਟ ਪਾਣੇ ਆ ਪਿੱਛੇ ਨੂੰ। ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਕਿ ਵੱਟ ਪਾਉਣ ਲਈ ਦਸਤਾਰ ਦੇ ਲੜ ਕਿੰਨੇ ਮੋਟੇ ਹੋਣੇ ਚਾਹੀਦੇ ਨੇ ਤੇ ਉਹਨਾਂ ਨੂੰ ਕਿਵੇਂ ਮੋਟੇ ਕਰਨਾ ਆ। ਇਸ ਲਈ ਵੀਡੀਓ ਨੂੰ ਸਕਿਪ ਨਾ ਕਰਿਓ ਅਤੇ ਪੂਰੀ ਵੀਡੀਓ ਦੇਖਿਓ ਤਾਂ ਜੋ ਤੁਹਾਨੂੰ ਸਾਰੀਆਂ ਚੀਜ਼ਾਂ ਡਿਟੇਲ ਨਾਲ ਸਮਝ ਆ ਸਕਣ। ਹੁਣ ਅਸੀਂ ਦਸਤਾਰ ਦੀ ਵੀਡੀਓ ਸ਼ੁਰੂ ਕਰਦੇ ਹਾਂ ਜੀ, ਤੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਜੀ ਤੁਹਾਡਾ ਆਪਣੇ YouTube channel Navdeep Singh Ludhianvi ਤੇ। ਜਿਹੜੇ ਮੇਰੇ ਵੀਰ ਨਵੇਂ ਨੇ ਜਾਂ ਪਹਿਲੀ ਵਾਰ ਸਾਡੀ ਵੀਡੀਓ ਦੇਖ ਰਹੇ ਨੇ, ਉਹ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣ ਤਾਂ ਜੋ ਉਹ 100 ਡੇ ਚੈਲੰਜ ਦੇ ਵਿੱਚ ਸਾਡੇ ਨਾਲ ਸ਼ਾਮਿਲ ਹੋ ਕੇ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖ ਸਕਣ। ਹੁਣ ਆਪਾਂ ਗੱਲਬਾਤ ਕਰਦੇ ਹਾਂ ਦਸਤਾਰ ਦੀ। ਆਪਣੀ ਇਹ ਦਸਤਾਰ 8 ਮੀਟਰ ਦੀ ਦਸਤਾਰ ਹੈ ਅਤੇ ਰੂਬੀਆ ਵੈਲ ਕੈਮੀਕਲ ਕੱਪੜਾ ਆ। ਦੋਨਾਂ ਹਿੱਸਿਆਂ ਤੋਂ ਇਸ ਤਰੀਕੇ ਨਾਲ ਦਸਤਾਰ ਨੂੰ ਗਿੱਲਾ ਕਰ ਲਵਾਂਗੇ। ਇਸ ਤਰੀਕੇ ਨਾਲ ਦਸਤਾਰ ਹਰ ਇੱਕ ਹਿੱਸੇ ਤੋਂ ਬਰਾਬਰ ਗਿੱਲੀ ਹੋ ਜਾਂਦੀ ਹੈ। ਫਿਰ ਜਿਹੜੀ ਸਾਈਡ ਤੇ ਚਾਰ ਕੋਰਨਰ ਨੇ, ਚਾਰ ਨੁੱਕਰਾਂ ਨੇ, ਉਹਨਾਂ ਚੋਂ ਇੱਕ ਨੁੱਕਰ ਛੱਡ ਕੇ ਇੱਕ ਨੁੱਕਰ ਫੜ ਲੈਣੀ ਹੈ, ਧਾਗੇ ਵਾਲਾ ਹਿੱਸਾ ਅੰਦਰ ਕਰਕੇ ਉਂਗਲ ਤੇ ਲਪੇਟ ਲੈਣਾ ਹੈ। ਫਿਰ ਇੱਕ ਪੱਲਾ ਛੱਡ ਕੇ ਚੌਥੀ ਨੁੱਕਰ ਨੂੰ ਧਾਗੇ ਵਾਲਾ ਹਿੱਸਾ ਅੰਦਰ ਕਰਕੇ ਦੂਜੇ ਹੱਥ ਦੀ ਇੱਕ ਉਂਗਲ ਤੇ ਲਪੇਟ ਲੈਣਾ ਹੈ। ਇਹਦੇ ਨਾਲ ਤੁਹਾਨੂੰ ਆਈਡੀਆ ਰਹੇਗਾ, ਇਹਦੇ ਵਿੱਚੋਂ ਕੋਈ ਵੀ ਇੱਕ ਪੱਲਾ ਫੜ ਕੇ ਤੁਸੀਂ ਦਸਤਾਰ ਦੀ ਪੂਣੀ ਕਰ ਸਕਦੇ ਹੋ। ਅੱਜ ਦੀ ਵੀਡੀਓ 'ਚ ਤੁਹਾਨੂੰ ਦੱਸਾਂਗੇ ਪੂਣੀ ਆਪਾਂ ਚੌੜੀ ਕਿੰਨੀ ਕਰਨੀ ਆ। ਪਹਿਲਾਂ ਅਸੀਂ ਬਣਾਵਾਂਗੇ ਇੱਕ ਦੇ ਤਿੰਨ ਤਿੰਨ ਲੜ। ਹੁਣ ਮੈਂ ਇੱਕ ਦੇ ਤਿੰਨ ਤਿੰਨ ਲੜ ਹੀ ਕਿਉਂ ਬਣਾ ਕੇ ਦਿਖਾਣੇ ਆ? ਕਿਉਂਕਿ ਘੱਟ ਲੜਾਂ ਦੇ ਵਿੱਚ ਤੁਹਾਨੂੰ ਇਸ ਚੀਜ਼ ਨੂੰ ਸਮਝਾਉਣਾ ਜ਼ਿਆਦਾ ਸੌਖਾ ਹੋ ਜਾਵੇਗਾ। ਕਰ ਤਾਂ ਤੁਸੀਂ ਜ਼ਿਆਦਾ ਪੇਚਾਂ 'ਚ ਵੀ ਸਕਦੇ ਹੋ ਇਸ ਚੀਜ਼ ਨੂੰ, ਪਰ ਉਹਦੇ ਵਿੱਚ ਨਾ ਲੜ ਤੁਹਾਨੂੰ ਵੀਡੀਓ ਦੇ ਵਿੱਚ ਬਰੀਕ ਬਰੀਕ ਦਿਖਣੇ ਸੀਗੇ ਤੇ ਉਹਨੂੰ ਸਮਝਾਉਣਾ ਥੋੜ੍ਹਾ ਔਖਾ ਹੋ ਜਾਂਦਾ, ਤੁਹਾਨੂੰ ਦੇਖਣ ਲਈ ਜ਼ੂਮ ਕਰਨੀ ਪੈਣੀ ਸੀ ਵੀਡੀਓ। ਤੇ ਸਭ ਤੋਂ ਪਹਿਲਾਂ ਖੱਬੇ ਪਾਸੇ ਸਲਾਈ ਰੱਖ ਕੇ ਅਸੀਂ ਪੂਣੀ ਨੂੰ ਇਸ ਤਰੀਕੇ ਨਾਲ ਅੰਦਰ ਕਰਦੇ ਜਾਵਾਂਗੇ ਤੇ ਜਦੋਂ ਨੁੱਕਰ ਤੇ ਪਹੁੰਚ ਗਏ ਤਾਂ ਫਿਰ ਇੱਕ ਵਾਰੀ ਫਿਰ ਪੱਲੇ ਨੂੰ ਉਂਗਲ ਤੇ ਲਪੇਟ ਲੈਣਾ ਆ ਤੇ ਲਪੇਟ ਕੇ ਇਹਨੂੰ ਖਿੱਚਣਾ ਆ। ਇਸ ਤਰੀਕੇ ਨਾਲ ਤੁਹਾਡੇ ਹੱਥਾਂ 'ਚੋਂ ਦਸਤਾਰ ਖਿਸਕੇਗੀ ਨਹੀਂ ਜਦੋਂ ਤੁਸੀਂ ਇੱਕ ਪੱਲਾ ਉਂਗਲ ਤੇ ਲਪੇਟ ਕੇ ਫੜ ਲੈਂਦੇ ਹੋ ਨਾ। ਤੇ ਉੱਪਰੋਂ ਜੀ ਕੋਈ ਵੀ ਦੋ ਪੱਲੇ ਰੈਂਡਮਲੀ ਤੁਸੀਂ ਫੜ ਲੈਣੇ ਨੇ ਜਿਹੜੇ ਤੁਹਾਨੂੰ ਟਾਈਟ ਜ਼ਿਆਦਾ ਲੱਗਣ, ਤੇ ਉਹੀ ਪੱਲੇ ਫੜਦੇ ਹੋਏ ਅੱਗੇ ਨੂੰ ਪੂਣੀ ਕਰਨੀ ਹੈ। ਤੇ ਪੂਣੀ ਤੁਹਾਡੀ ਇੰਨੀ ਕੁ ਚੌੜੀ ਹੋਣੀ ਚਾਹੀਦੀ ਹੈ ਕਿ ਤੁਸੀਂ ਇੱਕ ਦੇ ਤਿੰਨ ਲੜ ਆਸਾਨੀ ਨਾਲ ਬਣਾ ਸਕੋ। ਦੇਖੋ, ਸੈਂਟਰ ਦੇ ਵਿੱਚੋਂ ਪੂਣੀ ਲਗਭਗ ਤੁਹਾਡੀ 1.75 ਜਾਂ 1.5 ਗਿੱਠ ਇੰਚ ਚੌੜੀ ਪੂਣੀ ਹੋਵੇ। ਇਹਦੇ ਨਾਲ ਤੁਸੀਂ ਲੜ ਕਾਫੀ ਗੋਲਾਈ ਦੇ ਵਿੱਚ ਬਣਾ ਸਕਦੇ ਹੋ, ਕਾਫੀ ਮੋਟੇ ਬਣਾ ਸਕਦੇ ਹੋ ਜਦੋਂ ਆਪਾਂ ਸਿਲਾਈ ਫੇਰਾਂਗੇ। ਜੇਕਰ ਪੇਚਾਂ ਦੀ ਸਪੇਸ ਜ਼ਿਆਦਾ ਹੋਵੇਗੀ ਤਾਂ ਹੀ ਪੇਚਾਂ ਨੂੰ ਜ਼ਿਆਦਾ ਮੋਟੇ ਕੀਤਾ ਜਾ ਸਕਦਾ ਹੈ ਸਿਲਾਈ ਦੀ ਮਦਦ ਨਾਲ। ਹੁਣ ਆਪਣੀ ਪੂਣੀ ਹੋ ਗਈ ਹੋਈ ਹੈ। ਹੁਣ ਸਭ ਤੋਂ ਪਹਿਲਾਂ ਅਸੀਂ ਬੇਸ ਤਿਆਰ ਕਰਾਂਗੇ। ਸਾਰੀਆਂ ਵੀਡੀਓਜ਼ ਦੇ ਵਿੱਚ ਮੇਰੇ ਵੀਰੋ ਮੈਂ ਤੁਹਾਨੂੰ ਪੂਣੀ ਤੋਂ ਲੈ ਕੇ ਬੇਸ ਅਤੇ ਦਸਤਾਰ ਸੁਕਾਉਣ ਦਾ ਤਰੀਕਾ, ਹਰ ਇੱਕ ਚੀਜ਼ ਨੂੰ ਪੂਰੀ ਡਿਟੇਲ ਦੇ ਵਿੱਚ ਦੱਸਦਾ ਹੁੰਨਾ ਆ। ਇਸ ਲਈ ਸਾਡੀ ਵੀਡੀਓ ਥੋੜ੍ਹੀ ਜਿਹੀ ਲੰਬੀ ਜ਼ਰੂਰ ਹੁੰਦੀ ਆ, ਪਰ ਪੂਰੀ ਵੀਡੀਓ ਦੇ ਵਿੱਚ ਕੋਈ ਵੀ ਅਨਨੈਸੈਸਰੀ ਪਾਰਟ ਨਹੀਂ ਹੁੰਦਾ। ਸਾਰੀਆਂ ਚੀਜ਼ਾਂ ਤੁਹਾਨੂੰ ਡਿਟੇਲ ਦੇ ਵਿੱਚ ਸਮਝਾਈਆਂ ਜਾਂਦੀਆਂ ਨੇ। ਹੁਣ ਅਸੀਂ ਖੱਬੇ ਪਾਸੇ ਜੂੜਾ ਸਾਹਿਬ ਕਰਕੇ ਨਾਲ ਕੰਘਾ ਸਾਹਿਬ ਨੂੰ ਸਜਾ ਲਿਆ ਹੋਇਆ ਤੇ ਉੱਪਰੋਂ ਜੀ ਜਿਹੜਾ 1 ਮੀਟਰ ਦਾ ਬੇਸ ਅਸੀਂ ਤਹਿ ਮਾਰ ਕੇ ਰੱਖਿਆ ਹੁੰਦਾ ਆ ਉਹਨੂੰ ਸਜਾ ਲਿਆ ਹੋਇਆ।
ਉੱਪਰੋਂ ਜੀ ਅਸੀਂ ਇਹ 80 ਸੈਂਟੀਮੀਟਰ ਦਾ ਪਟਕਾ ਸਜਾ ਰਹੇ ਹਾਂ। ਪਿਛਲੇ ਹਿੱਸੇ ਤੇ ਦੋ ਗੱਠਾਂ ਮਾਰ ਕੇ ਇਸ ਪਟਕੇ ਨੂੰ ਅਸੀਂ ਟਾਈਟ ਕਰ ਲਵਾਂਗੇ, ਫਿਰ ਪੱਲੇ ਨੂੰ ਖਿੱਚ ਕੇ ਢਿੱਲਾ ਕੱਪੜਾ ਬਾਹਰ ਕੱਢ ਲਵਾਂਗੇ ਤੇ ਹੁਣ ਸਿਲਾਈ ਦੀ ਮਦਦ ਨਾਲ ਕੇਸਾਂ ਨੂੰ ਹਰ ਇੱਕ ਹਿੱਸੇ ਤੋਂ ਅੰਦਰ ਕਰਾਂਗੇ। ਜਿਵੇਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ ਮੇਰੇ ਵੀਰੋ, ਉਸੇ ਤਰੀਕੇ ਨਾਲ ਹੀ ਤੁਸੀਂ ਵੀ ਕਰਨਾ ਆ। ਜੇਕਰ ਤੁਹਾਨੂੰ ਲੱਗਦੀ ਹੈ ਸਾਡੀ ਵੀਡੀਓਜ਼ ਲੰਬੀਆਂ ਨੇ, ਕਿ ਜੇ ਅਸੀਂ ਪੂਣੀ ਅਤੇ ਬੇਸ ਦੀ ਵੀਡੀਓ ਅੱਗੇ ਤੋਂ ਨਾ ਦਈਏ, ਤਾਂ ਕਮੈਂਟ ਕਰ ਦਿਓ। ਇਹਦੇ ਨਾਲ ਸਾਡੀ ਵੀਡੀਓਜ਼ ਸ਼ੋਰਟ ਹੋ ਜਾਇਆ ਕਰਨਗੀਆਂ, ਘੱਟੋ ਘੱਟ 4 ਤੋਂ 5 ਮਿੰਟ ਸਾਡੀਆਂ ਵੀਡੀਓ ਛੋਟੀਆਂ ਹੋ ਜਾਣੀਆਂ ਨੇ, ਤਾਂ ਜੋ ਮੇਰੇ ਵੀਰ ਜਿਨ੍ਹਾਂ ਨੂੰ ਲੱਗਦਾ ਵੀਡੀਓ ਲੰਬੀਆਂ ਨੇ ਜ਼ਿਆਦਾ, ਉਹਨਾਂ ਲਈ ਅਸੀਂ ਸ਼ੋਰਟ ਵੀਡੀਓ ਪੋਸਟ ਕਰ ਸਕੀਏ। ਜੇਕਰ ਤੁਹਾਨੂੰ ਕੋਈ ਪ੍ਰੋਬਲਮ ਨਹੀਂ ਹੈਗੀ ਪੂਣੀ ਅਤੇ ਬੇਸ ਦੀ ਵੀਡੀਓਜ਼ ਤੋਂ, ਜਾਂ ਨੀਚੇ ਕਮੈਂਟ ਕਰ ਦਿਓ ਨੋ ਪ੍ਰੋਬਲਮ, ਤੇ ਇਹਦੇ ਨਾਲ ਸਾਨੂੰ ਪਤਾ ਲੱਗ ਜਾਵੇਗਾ ਕਿ ਤੁਹਾਨੂੰ ਦਸਤਾਰ ਦੀ ਵੀਡੀਓ ਪੂਰੀ ਡਿਟੇਲ 'ਚ ਹੀ ਚਾਹੀਦੀ ਹੈ। ਇਸ ਤਰੀਕੇ ਨਾਲ ਪੱਲੇ ਨੂੰ ਸਜਾ ਲੈਣਾ ਹੈ ਤੇ ਬਾਕੀ ਬਚਦੇ ਕੱਪੜੇ ਨੂੰ ਅੰਦਰ ਕਰ ਦੇਣਾ ਆ। ਬੇਸ ਨੂੰ ਚੰਗੀ ਤਰ੍ਹਾਂ ਸਹੀ ਪੋਜੀਸ਼ਨ ਤੇ ਲੈ ਕੇ ਆਣਾ ਹੈ, ਕਿਸੇ ਵੀ ਹਿੱਸੇ ਤੇ ਡੁੰਗ ਨਾ ਪਵੇ, ਇਸ ਲਈ ਇਸ ਚੀਜ਼ ਨੂੰ ਚੰਗੀ ਤਰ੍ਹਾਂ ਸਹੀ ਕਰਨਾ ਹੈ, ਆਪਣੀ ਜਗ੍ਹਾ ਤੇ ਟਿਕਾ ਕੇ ਰੱਖਣਾ ਹੈ। ਬੇਸ ਇਹੋ ਜਿਹਾ ਸਜਾਓ ਕਿ ਤੁਹਾਡੀ ਦਸਤਾਰ ਸਜਾਉਣ ਤੋਂ ਬਾਅਦ ਚੋਂ ਕਿਤੇ ਵੀ ਡੁੰਗ ਨਾ ਪਵੇ। ਉੱਪਰੋਂ ਜੀ ਅਸੀਂ ਇਸ ਤਰੀਕੇ ਨਾਲ 50 ਨੂੰ ਬੰਨ੍ਹ ਲਵਾਂਗੇ, ਇੱਕ ਗੱਠ ਮਾਰ ਕੇ ਬਾਕੀ ਪੱਲਿਆਂ ਨੂੰ ਦੋਨਾਂ ਸਾਈਡਾਂ ਤੋਂ ਅੰਦਰ ਕਰ ਦੇਵਾਂਗੇ। 50 ਨੂੰ ਕੋਸ਼ਿਸ਼ ਕਰੋ ਕਦੀ ਵੀ ਜ਼ਿਆਦਾ ਗੱਠਾਂ ਨਾ ਮਾਰੋ। ਜ਼ਿਆਦਾ ਗੱਠਾਂ ਮਾਰੋਗੇ ਤਾਂ ਦਸਤਾਰ ਸਜਾਉਣ ਤੋਂ ਬਾਅਦ 'ਚ ਤੁਹਾਡੇ ਗੱਠਾਂ ਚੁੱਭ ਸਕਦੀਆਂ ਨੇ ਸਿਰ ਤੇ, ਕਿਉਂਕਿ ਪਹਿਲਾਂ ਹੀ ਸਾਡੀ ਦਸਤਾਰ ਦੇ ਵਿੱਚ ਦੋ ਗੱਠਾਂ ਨੇ ਪਟਕੇ ਦੀਆਂ ਤੇ ਹੁਣ ਤਿੰਨ ਉਂਗਲਾਂ ਦੇ ਗੈਪ ਨਾਲ ਅਸੀਂ 50 ਸਜਾਈ ਹੋਈ ਆ। ਤੇ ਹੁਣ ਇਸ ਪੱਲੇ ਨੂੰ ਮੂੰਹ ਦੇ ਵਿੱਚ ਫੜ ਕੇ ਤੁਸੀਂ ਦਸਤਾਰ ਸਜਾਉਣੀ ਸ਼ੁਰੂ ਕਰ ਦੇਣੀ ਹੈ। ਹੁਣ ਜਿਹੜੀ ਮੇਨ ਗੱਲ ਆ ਸਾਡੀ, ਉਹ ਹੈਗੀ ਆ ਪੇਚਾਂ ਦੀ ਮੋਟਾਈ ਤੇ। ਅੱਜ ਉਸ ਤੋਂ ਪਹਿਲਾਂ ਪਹਿਲੇ ਪੱਲੇ ਨੂੰ ਅੰਦਰ ਦੋ ਵਾਰੀ ਫੋਲਡ ਕਰਕੇ ਅਸੀਂ ਇੱਕ ਲੜ ਬਣਾਵਾਂਗੇ। ਦੇਖੋ, ਇਹਨੂੰ ਦੋ ਵਾਰੀ ਮੈਂ ਅੱਜ ਫੋਲਡ ਇਸ ਲਈ ਕਰ ਰਿਹਾ ਕਿਉਂਕਿ ਪਹਿਲਾ ਲੜ ਵੀ ਸਾਨੂੰ ਮੋਟਾ ਚਾਹੀਦਾ ਆ। ਇਹਦੇ ਉੱਤੇ ਵੱਟ ਸਹੀ ਤਰੀਕੇ ਨਾਲ ਉਦੋਂ ਹੀ ਪੈਣਗੇ ਜਦੋਂ ਪੇਚ ਮੋਟਾ ਹੋਊਗਾ। ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਹੈ ਤੇ ਉੱਪਰੋਂ ਜੀ ਦੋ ਲੜ ਇਸ ਤਰੀਕੇ ਨਾਲ ਪਿੰਚ ਕਰਕੇ ਰੱਖਣੇ ਨੇ। ਇਹਨਾਂ ਨੂੰ ਇੱਕੋ ਜਗ੍ਹਾ ਤੇ ਬਣਾ ਕੇ ਰੱਖਣਾ ਆ ਤੇ ਇੱਕੋ ਜਗ੍ਹਾ ਤੇ ਰੱਖਣ ਤੋਂ ਬਾਅਦ ਚੋਂ ਇਹਨਾਂ ਨੂੰ ਸਹੀ ਪੋਜੀਸ਼ਨ ਤੇ ਲੈ ਕੇ ਆਣਾ। ਬਾਕੀ ਪੱਲੇ ਨੂੰ ਅੰਦਰ ਨੂੰ ਫੋਲਡ ਕਰ ਦੇਵਾਂਗੇ ਇਸ ਹਿੱਸੇ ਤੋਂ। ਹੁਣ ਤਿੰਨੋਂ ਲੜ ਅਸੀਂ ਬਾਹਰ ਕੱਢਣੇ ਆ ਤੇ ਦੇਖਣਾ ਆ ਕਿ ਆਪਣੇ ਲੜ ਜਿਹੜੇ ਆ ਇਹ ਜ਼ਿਆਦਾ ਪਤਲੇ ਤਾਂ ਨਹੀਂ। ਜੇ ਤੁਹਾਨੂੰ ਲੱਗਣ ਇਹ ਲੜ ਪਤਲੇ ਨੇ, ਇਹਨਾਂ ਨੂੰ ਕੱਢਣ ਤੋਂ ਬਾਅਦ ਚੋਂ ਤੁਸੀਂ ਇਹਨਾਂ ਨੂੰ ਇੱਕ ਵਾਰੀ ਅੰਦਰ ਫੋਲਡ ਕਰਨਾ ਆ। ਫੋਲਡ ਕਰਕੇ ਫਿਰ ਅਸੀਂ ਇਹਨਾਂ ਨੂੰ ਮੋਟੇ ਕਰਾਂਗੇ। ਦੇਖੋ, ਜਿਵੇਂ ਮੈਂ ਕਰ ਰਿਹਾ ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਆ। ਐਦਾਂ ਤੁਹਾਡੇ ਲੜ ਜ਼ਿਆਦਾ ਮੋਟੇ ਹੋਣਗੇ ਤੇ ਇਹਨਾਂ ਉੱਤੇ ਵੱਟ ਆਸਾਨੀ ਨਾਲ ਪੈ ਜਾਣਗੇ। ਕੋਸ਼ਿਸ਼ ਕਰਿਓ ਕਿ ਸਾਰੇ ਲੜ ਤੁਹਾਡੇ ਬਰਾਬਰ ਮੋਟੇ ਹੋਣ, ਪਰ ਉਹਨਾਂ ਦੀ ਮੋਟਾਈ ਜ਼ਿਆਦਾ ਹੋਵੇ। ਅੱਜ ਦੀ ਵੀਡੀਓ 'ਚ ਤੁਹਾਨੂੰ ਇਹ ਚੀਜ਼ ਸਿਖਾਉਣ ਦਾ ਮੇਨ ਮੋਟਿਵ ਸਾਡਾ ਇਹੀ ਆ ਕਿ ਇਹਦੇ ਵਿੱਚ ਤੁਹਾਨੂੰ ਮੈਂ ਤਿੰਨ ਸਟਾਈਲ ਇਕੱਠੇ ਸਜਾ ਕੇ ਦਿਖਾਣੇ ਆ। ਇੱਕ ਤਾਂ ਪਹਿਲਾਂ ਇਹ ਚੀਜ਼ ਕਿ ਆਪਾਂ ਇੱਕ ਦੇ ਤਿੰਨ ਤਿੰਨ ਲੜ ਬਣਾਉਣੇ ਆ, ਚੰਗੀ ਤਰ੍ਹਾਂ ਮੋਟੇ ਕਰਨਾ ਉਹਨਾਂ ਨੂੰ, ਫਿਰ ਅਸੀਂ ਇਹਨਾਂ ਉੱਤੇ ਵੱਟ ਪਾ ਕੇ ਦਿਖਾਣੇ ਆ ਤੇ ਪੇਚਾਂ ਨੂੰ 3D ਕਰਨਾ ਆ।
ਵੱਟ ਤਾਂ ਦੋ ਤਰੀਕੇ ਨਾਲ ਪਾ ਕੇ ਦਿਖਾਣੇ ਆ, ਉਹਨੂੰ ਮੈਂ ਇੱਕੋ ਚੀਜ਼ ਹੀ ਮੰਨ ਰਿਹਾ ਆ ਕਿ ਭਾਵੇਂ ਤੁਸੀਂ ਵੱਟ ਅੱਗੇ ਨੂੰ ਪਾ ਲਓ, ਭਾਵੇਂ ਪਿੱਛੇ ਨੂੰ ਪਾ ਲਓ। ਪਰ ਇਸ ਵੀਡੀਓ 'ਚ ਤੁਹਾਨੂੰ ਸਿਲਾਈ ਫੇਰ ਕੇ ਪਿੱਛੇ ਨੂੰ ਵੱਟ ਕਿੱਦਾਂ ਪਾਣੇ ਆ, ਉਹ ਵੀ ਤੁਹਾਨੂੰ ਦੱਸਾਂਗਾ। ਦੇਖੋ, ਸਿਲਾਈ ਨਾਲ ਨਾਲ ਦੀ ਨਾਲ ਪੇਚਾਂ ਨੂੰ ਪਹਿਲਾਂ ਤਾਂ ਮੋਟੇ ਕਰਾਂਗੇ। ਪਹਿਲਾਂ ਪਹਿਲਾਂ ਘੱਟ ਸਪੇਸ ਤੇ ਰੱਖਣਾ ਪੇਚਾਂ ਨੂੰ। ਜਦੋਂ ਅਸੀਂ ਇਹਨਾਂ ਨੂੰ ਸਿਲਾਈ ਫੇਰਾਂਗੇ ਬਾਅਦ ਦੇ ਵਿੱਚ, ਉਦੋਂ ਇਹਨਾਂ ਦੀ ਸਪੇਸ ਆ ਜਿਹੜੀ ਉਹ ਆਪਣੇ ਆਪ ਵੱਧ ਜਾਵੇਗੀ। ਪਿੱਛੇ ਤੱਕ ਤਿੰਨੋਂ ਲੜ ਮੋਟੇ ਕਰਨ ਤੋਂ ਬਾਅਦ ਚੋਂ ਇਹਨਾਂ ਦੀ ਸਪੇਸ ਬਰਾਬਰ ਕਰ ਲੈਣੀ ਹੈ, ਫਿਰ ਪਿੱਛੋਂ ਜੀ ਪਿੰਚ ਕਰਕੇ ਇਸ ਲੜ ਨੂੰ ਰੱਖਣਾ ਆ। ਇਸ ਚੀਜ਼ ਨੂੰ ਤੁਸੀਂ ਵੀ ਧਿਆਨ ਦੇ ਵਿੱਚ ਰੱਖਣਾ ਆ। ਜੇ ਤੁਹਾਡੀ ਦਸਤਾਰ ਦੇ ਵਿੱਚ ਕਦੀ ਵੀ ਵੱਟ ਨਾ ਪੈਣ ਪੇਚਾਂ ਤੇ, ਤਾਂ ਸਮਝ ਲਓ ਤੁਹਾਡੇ ਲੜ ਨੇ ਜਿਹੜੇ ਉਹ ਪਤਲੇ ਨੇ। ਇਸ ਲਈ ਪਹਿਲਾਂ ਪੇਚਾਂ ਦਾ ਮੋਟਾ ਹੋਣਾ ਬਹੁਤ ਜ਼ਰੂਰੀ ਹੈ। ਤੇ ਹੁਣ ਦੋਨੋਂ ਪੱਲੇ ਬਰਾਬਰ ਕਰਕੇ ਪਿੱਛੋਂ ਜੀ ਪਿੰਚ ਕਰਕੇ ਇਸ ਲੜ ਦਾ ਮੋਟਾ ਹਿੱਸਾ ਉੱਪਰ ਰੱਖ ਕੇ ਤੁਸੀਂ ਪੇਚ ਨੂੰ ਰੱਖ ਦੇਣਾ ਆਪਣੀ ਜਗ੍ਹਾ ਤੇ। ਫਿਰ ਇਸ ਜਗ੍ਹਾ ਤੋਂ ਪੱਲਾ ਖਿੱਚ ਕੇ ਸਾਰੇ ਵੱਟ ਕੱਢ ਦੇਣੇ ਨੇ ਉੱਪਰੋਂ ਜੀ, ਤਾਂ ਜੋ ਪੱਲਾ ਸਾਫ਼ ਹੋ ਸਕੇ। ਹੱਥ ਨਾਲ ਫਿਰ ਉੱਪਰੋਂ ਜੀ ਪੱਲੇ ਨੂੰ ਮੋਟਾ ਕਰਾਂਗੇ, ਪਿੱਛੋਂ ਜੀ ਅੱਗੇ ਤੱਕ ਪੇਚ ਨੂੰ ਮੋਟਾ ਕਰਦੇ ਆਉਣਾ ਆ। ਇਸ ਵੀਡੀਓ 'ਚ ਤੁਹਾਨੂੰ ਮੈਂ ਪਿੱਛੋਂ ਵੀ ਦਸਤਾਰ ਦੀ ਵੀਡੀਓ ਦਵਾਂਗਾ ਨਾਲ ਦੀ ਨਾਲ, ਕਿਉਂਕਿ ਕੁਝ ਮੇਰੇ ਵੀਰ ਕਹਿ ਰਹੇ ਸੀਗੇ ਕਿ ਬੈਕ ਸਾਈਡ ਤੋਂ ਵੀ ਤੁਸੀਂ ਥੋੜਾ ਟਿਊਟੋਰੀਅਲ ਦੇਵੋ। ਤੇ ਹੁਣ ਦੋਨੋਂ ਪੱਲੇ ਬਰਾਬਰ ਕਰਕੇ ਇਸ ਲੜ ਦੇ ਵੀ ਤਿੰਨ ਲੜ ਬਣਾਵਾਂਗੇ, ਇਹਨਾਂ ਨੂੰ ਇੱਕੋ ਜਗ੍ਹਾ ਤੇ ਰੱਖਾਂਗੇ, ਫਿਰ ਦਸਤਾਰ ਨੂੰ ਉੱਪਰੋਂ ਜੀ ਪਿੰਚ ਕਰਾਂਗੇ। ਦੇਖੋ, ਅੰਗੂਠੇ ਨਾਲ ਲੜ ਇੱਕ ਜਗ੍ਹਾ ਤੇ ਟਿਕਾ ਕੇ ਰੱਖਣੇ ਨੇ, ਫਿਰ ਹੌਲੀ ਹੌਲੀ ਕਰਕੇ ਨੀਚੇ ਨੂੰ ਲੈ ਕੇ ਆਉਣੇ ਨੇ। ਹੁਣ ਹੱਥ ਦੀ ਮਦਦ ਨਾਲ ਤੁਸੀਂ ਇੱਕ ਇੱਕ ਕਰਕੇ ਪੱਲੇ ਨੂੰ ਬਾਹਰ ਕੱਢਣਾ ਆ, ਫਿਰ ਇਹਨਾਂ ਨੂੰ ਇੱਕ ਇੱਕ ਕਰਕੇ ਮੋਟੇ ਕਰਾਂਗੇ। ਪਹਿਲਾਂ ਪਹਿਲਾਂ ਤੁਸੀਂ ਲੜਾਂ ਦਾ ਜਿਹੜਾ ਗੈਪ ਆ ਉਹ ਘੱਟ ਰੱਖਣਾ ਆ, ਪੱਲੇ ਆਪਣੀ ਜਗ੍ਹਾ ਤੋਂ ਨਾ ਖਿਸਕਣ, ਅੰਗੂਠੇ ਨਾਲ ਹਮੇਸ਼ਾ ਪਿੰਚ ਕਰਨਾ ਆ। ਸਿਲਾਈ ਨਾਲ ਹੁਣ ਪੱਲੇ ਨੂੰ ਇੱਕ ਵਾਰੀ ਅੰਦਰ ਫੋਲਡ ਕਰਕੇ ਇਹਨੂੰ ਪਹਿਲਾਂ ਇਸ ਤਰੀਕੇ ਨਾਲ ਰੱਖਣਾ, ਫਿਰ ਸਿਲਾਈ ਨਾਲ ਪਿੱਛੇ ਤੱਕ ਮੋਟੇ ਕਰਨਾ ਆ। ਪੱਲੇ ਸਾਰੇ ਤੁਹਾਡੇ ਇੱਕੋ ਜਗ੍ਹਾ ਤੋਂ ਨਿਕਲਣ, ਇਹੋ ਜਿਹੇ ਦਿਖਣੇ ਚਾਹੀਦੇ ਨੇ। ਤੇ ਪੱਲੇ ਨੂੰ ਇੱਕ ਇੱਕ ਕਰਕੇ ਮੋਟੇ ਕਰਾਂਗੇ, ਜਿਵੇਂ ਮੈਂ ਤੁਹਾਨੂੰ ਦਿਖਾ ਰਿਹਾ ਆ। ਇਸ ਤਰੀਕੇ ਨਾਲ ਜਦੋਂ ਤੁਸੀਂ ਪੱਲੇ ਮੋਟੇ ਕਰੋਗੇ ਤਾਂ ਇਹਨਾਂ ਤੇ ਵੱਟ ਜਿਹੜੇ ਪੈਣਗੇ ਉਹ ਬੜੇ ਆਸਾਨੀ ਨਾਲ ਪੈਣਗੇ। ਤੇ ਦੇਖੋ, ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ ਮੇਰੇ ਵੀਰੋ, ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਆ। ਤੇ ਨਾਲ ਦੀ ਨਾਲ ਪੇਚਾਂ ਦਾ ਜਿਹੜਾ ਗੈਪ ਆ ਉਹ ਵੀ ਬਰਾਬਰ ਕਰਨਾ ਆ। ਕੋਈ ਵੀ ਪੇਚ ਤੁਹਾਡਾ ਟੇਢਾ ਮੇਢਾ ਨਾ ਹੋਵੇ, ਇਸ ਗੱਲ ਦਾ ਵੀ ਤੁਸੀਂ ਧਿਆਨ ਰੱਖਣਾ ਆ। ਪੇਚ ਸਾਰੇ ਦੇਖਣ ਨੂੰ ਬਰਾਬਰ ਲੱਗਣ, ਪੇਚਾਂ ਦਾ ਜਿਹੜਾ ਗੈਪ ਆ ਉਹ ਵੀ ਬਰਾਬਰ ਲੱਗੇ। ਪਿੱਛੇ ਤੱਕ ਇੱਕ ਇੱਕ ਕਰਕੇ ਸਾਰੇ ਪੇਚਾਂ 'ਚ ਤੁਸੀਂ ਸਿਲਾਈ ਫੇਰ ਕੇ ਮੋਟੇ ਕਰਨਾ ਆ। ਹੌਲੀ ਹੌਲੀ ਕਰਕੇ ਇੱਕ ਇੱਕ ਪੇਚ ਨੂੰ ਟਿਕਾਣਾ ਆ ਆਪਣੀ ਜਗ੍ਹਾ ਤੇ। ਜੇ ਕਿਤੇ ਤੁਹਾਨੂੰ ਡੁੰਗ ਪੈਂਦਾ ਨਜ਼ਰ ਆਵੇ ਤਾਂ ਉਹਦੇ ਵਿੱਚ ਤੁਸੀਂ ਕੋਈ ਐਕਸਟਰਾ ਕੱਪੜਾ ਜਾਂ ਕੋਈ ਲੀਰ ਨਹੀਂ ਦੇਣੀ ਹੈਗੀ, ਅੰਦਰੋਂ ਜੀ ਕੱਪੜਾ ਐਡਜਸਟ ਕਰਨਾ ਆ ਹਮੇਸ਼ਾ। ਇਸ ਤਰੀਕੇ ਨਾਲ ਮੇਰੇ ਵੀਰੋ ਤੁਸੀਂ ਸਾਰੀ ਦਸਤਾਰ ਸਜਾਉਣੀ ਹੈ। ਜੇਕਰ ਤੁਹਾਨੂੰ ਲੱਗੇ ਕਿਸੇ ਵੀ ਲੜ ਦੇ ਵਿੱਚ ਸਪੇਸ ਜ਼ਿਆਦਾ ਆ ਤਾਂ ਉਹਨੂੰ ਸਹੀ ਕਰਨਾ ਆ। ਮੈਂ ਇਹਨਾਂ ਚੀਜ਼ਾਂ ਨੂੰ ਬਾਰ-ਬਾਰ ਰਿਪੀਟ ਇਸ ਲਈ ਕਰਦਾ ਹੁੰਨਾ ਤਾਂ ਜੋ ਤੁਹਾਡੇ ਦਿਮਾਗ ਦੇ ਵਿੱਚ ਚੰਗੀ ਤਰ੍ਹਾਂ ਪੈ ਜਾਣ, ਠੀਕ ਹੈ ਜੀ। ਇਸ ਲਈ ਹਮੇਸ਼ਾ ਕੋਸ਼ਿਸ਼ ਕਰਿਆ ਕਰੋ ਪੱਗ 'ਚ ਐਕਸਟਰਾ ਕੱਪੜਾ ਨਾ ਦਿਆ ਕਰੋ ਬਾਅਦ ਦੇ ਵਿੱਚ, ਇਹ ਨਾ ਦੇਖਣ ਨੂੰ ਵਧੀਆ ਨਹੀਂ ਲੱਗਦਾ ਹੈਗਾ। ਦੂਜੀ ਗੱਲ ਇਹ, ਜੋ ਤੁਸੀਂ ਸਿੱਖੋਗੇ ਜਾਂ ਜੋ ਤੁਸੀਂ ਕਰੋਗੇ ਉਹੀ ਤੁਸੀਂ ਅੱਗੇ ਸਿਖਾਉਣਾ ਆ, ਠੀਕ ਹੈ। ਇਸ ਲਈ ਪਹਿਲਾਂ ਥੋੜ੍ਹਾ ਜਿਹਾ ਬੰਦੇ ਨੂੰ ਖੁਦ ਸਹੀ ਤਰੀਕੇ ਨਾਲ ਕਰਨਾ ਚਾਹੀਦਾ ਹੈ, ਫਿਰ ਅੱਗੇ ਸਹੀ ਸਿਖਾਉਣਾ ਚਾਹੀਦਾ ਆ। ਇਹ ਮੇਰੀ ਸੋਚਣੀ ਆ, ਬਾਕੀ ਤੁਸੀਂ ਜੋ ਮਰਜ਼ੀ ਕਰੋ ਮੇਰੇ ਵੀਰੋ। ਹਰ ਇੱਕ ਬੰਦੇ ਦਾ ਇੱਕ ਪਰਸਨਲ ਪਰਸਪੈਕਟਿਵ ਹੁੰਦਾ ਆ ਤੇ ਉਸ ਹਿਸਾਬ ਨਾਲ ਮੈਂ ਤੁਹਾਨੂੰ ਦੱਸ ਰਿਹਾ। ਤੇ ਪਿੱਛੋਂ ਜੀ ਦੋਨੋਂ ਪੱਲੇ ਬਰਾਬਰ ਕਰਕੇ ਤੁਸੀਂ ਇਸ ਲੜ ਨੂੰ ਵੀ ਲਗਾਉਣਾ ਆ, ਉੱਪਰਲੀ ਸਾਈਡ ਤੇ ਮੋਟਾ ਹਿੱਸਾ ਰੱਖ ਕੇ ਦੋਨੋਂ ਪੱਲੇ ਤੁਸੀਂ ਬਰਾਬਰ ਖੋਲ੍ਹਣੇ ਨੇ ਨੀਚੇ ਤੱਕ, ਫਿਰ ਇਹਨਾਂ ਦੇ ਤਿੰਨ ਲੜ ਬਣਾਉਣੇ ਨੇ।
ਪੱਲੇ ਨੂੰ ਉੱਪਰੋਂ ਵੀ ਚੰਗੀ ਤਰ੍ਹਾਂ ਸਾਫ਼ ਕਰਾਂਗੇ, ਫਿਰ ਚੰਗੀ ਤਰ੍ਹਾਂ ਖੋਲ੍ਹਣ ਤੋਂ ਬਾਅਦ ਚੋਂ ਦੋਨੇ ਪੱਲੇ ਬਰਾਬਰ ਕਰਨ ਤੋਂ ਬਾਅਦ ਚੋਂ ਅਸੀਂ ਇਹਦਾ ਇੱਕ ਲੜ ਬਣਾਵਾਂਗੇ, ਫਿਰ ਕਾਫੀ ਗੈਪ ਛੱਡਣ ਤੋਂ ਬਾਅਦ ਚੋਂ ਦੂਜਾ ਲੜ ਬਣਾਵਾਂਗੇ। ਦੇਖੋ, ਆਪਾਂ ਜ਼ਿਆਦਾ ਚੌੜੀ ਪੂਣੀ ਕਿਉਂ ਕੀਤੀ ਅੱਜ? ਉਹਦਾ ਕਾਰਨ ਇਹ ਆਪਾਂ ਪੇਚਾਂ ਦੇ ਵਿਚਲਾ ਗੈਪ ਆ ਜਿਹੜਾ ਉਹ ਜ਼ਿਆਦਾ ਰੱਖਣਾ ਆ, ਕਿਉਂਕਿ ਇਹਨਾਂ ਨੂੰ ਅਸੀਂ ਜ਼ਿਆਦਾ ਮੋਟੇ ਕਰਨਾ ਆ, ਸਿਲਾਈ ਅੰਦਰ ਤੱਕ ਸਹੀ ਤਰੀਕੇ ਨਾਲ ਫੇਰੀ ਜਾ ਸਕੇ, ਇਸ ਲਈ ਇਹਦੇ ਵਿੱਚ ਆਪਾਂ ਗੈਪ ਜ਼ਿਆਦਾ ਰੱਖਿਆ ਆ। ਹੁਣ ਇੱਕ ਇੱਕ ਕਰਕੇ ਪੱਲਿਆਂ ਨੂੰ ਅਸੀਂ ਬਾਹਰ ਕੱਢਾਂਗੇ ਤੇ ਬਾਹਰ ਕੱਢਣ ਤੋਂ ਬਾਅਦ ਚੋਂ ਬਰਾਬਰ ਕਰ ਲਵਾਂਗੇ। ਚੰਗੀ ਤਰ੍ਹਾਂ ਪੇਚ ਤੁਹਾਡੇ ਸਾਫ਼ ਹੋਣੇ ਚਾਹੀਦੇ ਨੇ ਤੇ ਮੋਟੇ ਹੋਣੇ ਚਾਹੀਦੇ ਨੇ, ਤੇ ਇਸ ਚੀਜ਼ ਨੂੰ ਤੁਸੀਂ ਸਿਲਾਈ ਨਾਲ ਬੜੀ ਬਾਖੂਬੀ ਕਰ ਸਕਦੇ ਹੋ। ਪੱਲੇ ਨੂੰ ਇੱਕ ਵਾਰੀ ਅੰਦਰ ਫੋਲਡ ਕਰ ਦੇਣਾ ਆ, ਫਿਰ ਸਿਲਾਈ ਫੇਰ ਕੇ ਪਿੱਛੇ ਤੱਕ ਮੋਟਾ ਕਰ ਦੇਣਾ ਪੇਚ ਨੂੰ। ਇਸੇ ਤਰੀਕੇ ਨਾਲ ਤੁਸੀਂ ਤਿੰਨੋਂ ਪੇਚ ਕਰਨੇ ਆ। ਇਹਦੇ ਨਾਲ ਲੜ ਤੁਹਾਡੇ ਇੱਕ ਜਗ੍ਹਾ ਤੇ ਟਿਕ ਵੀ ਜਾਣਗੇ ਤੇ ਮੋਟੇ ਵੀ ਹੋ ਜਾਣਗੇ। ਤੇ ਜਿਵੇਂ ਜਿਵੇਂ ਤੁਸੀਂ ਇਹਨਾਂ ਚੀਜ਼ਾਂ ਦੀ ਪ੍ਰੈਕਟਿਸ ਕਰੋਗੇ ਤਾਂ ਤੁਹਾਨੂੰ ਵੀ ਇਹ ਚੀਜ਼ਾਂ ਆਸਾਨ ਲੱਗਣਗੀਆਂ। ਹੁਣ ਅਸੀਂ ਇਹਦੇ ਵਿੱਚ ਵੀ ਦੇਖੋ ਸਾਰੇ ਪੱਲੇ ਬਰਾਬਰ ਕਰ ਰਹੇ ਹਾਂ ਤੇ ਸਾਰੇ ਪੱਲਿਆਂ ਦੇ ਵਿਚਲਾ ਗੈਪ ਆ ਜਿਹੜਾ ਉਹ ਬਰਾਬਰ ਕਰ ਰਹੇ ਹਾਂ। ਸਿਲਾਈ ਫੇਰ ਕੇ ਸਾਰੇ ਲੜ ਪਿੱਛੇ ਤੱਕ ਮੋਟੇ ਕਰਨੇ ਆ, ਜਿਵੇਂ ਤੁਹਾਨੂੰ ਦਿਖਾਇਆ ਜਾ ਰਿਹਾ ਹੈ। ਕਿਤੇ ਤੁਹਾਨੂੰ ਡੁੰਗ ਲੱਗੇ ਉੱਥੇ ਕੱਪੜਾ ਅੰਦਰੋਂ ਜੀ ਐਡਜਸਟ ਕਰਨਾ ਆ ਉਸੇ ਪੱਲੇ ਦਾ ਹੀ, ਜਿਹੜੇ ਪੱਲੇ ਨੂੰ ਤੁਸੀਂ ਲਾ ਰਹੇ ਹੋ। ਦੇਖੋ, ਜਿੱਦਾਂ ਮੈਂ ਤੁਹਾਨੂੰ ਪੇਚ ਮੋਟੇ ਕਰਕੇ ਦਿਖਾ ਰਿਹਾ ਨਾ, ਐਦਾਂ ਦੇ ਹੀ ਪੇਚ ਚਾਹੀਦੇ ਆ ਤੁਹਾਨੂੰ ਮੋਟੇ-ਮੋਟੇ, ਕਿਉਂਕਿ ਇਹਨਾਂ ਤੇ ਵੱਟ ਪਾਵਾਂਗੇ ਤਾਂ ਬੜੇ ਆਸਾਨੀ ਨਾਲ ਪੈ ਜਾਣੇ ਨੇ। ਜੇ ਤੁਹਾਡੇ ਲੜ ਹੋਣਗੇ ਪਤਲੇ ਤਾਂ ਉਹਨਾਂ ਉੱਤੇ ਵੱਟ ਪੈ ਤਾਂ ਜਾਣਗੇ ਪਰ ਔਖੇ ਪੈਣਗੇ। ਉਹਦੀ ਟੈਕਨੀਕ ਅਲੱਗ ਹੁੰਦੀ ਆ, ਉਹਦੇ ਵਿੱਚ ਨਾ ਲੜ ਦੇ ਨੀਚੇ ਵਾਲਾ ਬੇਸ ਤੁਹਾਡਾ ਹੈਵੀ ਹੋਣਾ ਚਾਹੀਦਾ ਆ। ਠੀਕ ਹੈ ਮੇਰੇ ਵੀਰੋ, ਤੇ ਜੇਕਰ ਲੜ ਤੁਹਾਡੇ ਜ਼ਿਆਦਾ ਮੋਟੇ ਹੋਣਗੇ ਤਾਂ ਉਹਦੇ ਉੱਤੇ ਵੱਟ ਪਾਣੇ ਜ਼ਿਆਦਾ ਆਸਾਨ ਹੋ ਜਾਂਦੇ ਨੇ। ਤੇ ਦੇਖੋ, ਆਪਾਂ ਤਿੰਨੋਂ ਦੇ ਤਿੰਨੋਂ ਲੜ ਇੱਕੋ ਜਗ੍ਹਾ ਤੇ ਰੱਖ ਕੇ ਬਰਾਬਰ ਕੱਢ ਰਹੇ ਹਾਂ ਪਿੱਛੇ ਨੂੰ। ਜੇਕਰ ਕੋਈ ਥੋੜੀ ਮੋਟੀ ਕਮੀ ਅਖੀਰ ਤੇ ਰਹਿ ਗਈ ਤਾਂ ਉਹਨੂੰ ਅਸੀਂ ਬਾਅਦ ਦੇ ਵਿੱਚ ਤੁਹਾਨੂੰ ਸਹੀ ਕਰਕੇ ਦਿਖਾ ਦੇਵਾਂਗੇ। ਤੇ ਹੁਣ ਅਸੀਂ ਇੱਕ ਇੱਕ ਕਰਕੇ ਤਿੰਨੋਂ ਪੱਲੇ ਪਿੱਛੇ ਤੱਕ ਬਰਾਬਰ ਕਰਨੇ ਆ, ਫਿਰ ਪੇਚ ਨੂੰ ਆਪਣੀ ਜਗ੍ਹਾ ਤੇ ਪਿੰਚ ਕਰ ਦੇਣਾ ਆ। ਹੁਣ ਅਗਲੇ ਲੜ ਦੇ ਵਿੱਚ ਵੀ ਅਸੀਂ ਦੋਨੋਂ ਪੱਲੇ ਪਹਿਲਾਂ ਬਰਾਬਰ ਕਰਾਂਗੇ, ਨੀਚੇ ਨੂੰ ਦੋਨੋਂ ਪੱਲੇ ਬਰਾਬਰ ਖੋਲ ਲਵਾਂਗੇ, ਫਿਰ ਪਿਛਲੇ ਹਿੱਸੇ ਤੋਂ ਲੜਾਂ ਨੂੰ ਫੜ ਕੇ ਇਸ ਤਰੀਕੇ ਨਾਲ ਆਪਣੀ ਜਗ੍ਹਾ ਤੇ ਲਾ ਦੇਣਾ ਆ। ਪਹਿਲਾਂ ਪੱਲੇ ਨੂੰ ਰੱਖਣਾ ਆ, ਫਿਰ ਪਿੱਛੋਂ ਜੀ ਇਸ ਤਰੀਕੇ ਨਾਲ ਪਿੰਚ ਕਰ ਦੇਣਾ ਆ। ਦੇਖੋ, ਇਹਦੇ ਵਿੱਚ ਮੈਂ ਤੁਹਾਨੂੰ ਪਿੱਛੋਂ ਵੀ ਲੜ ਮੋਟੇ ਕਰਨੇ ਦੱਸ ਰਿਹਾ ਨਾਲ ਦੀ ਨਾਲ, ਇਸ ਲਈ ਡਿਟੇਲ ਦੇ ਵਿੱਚ ਸਮਝਿਓ ਇਸ ਚੀਜ਼ ਨੂੰ। ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਕਿਉਂਕਿ ਇਹਦੇ ਨਾਲ ਤੁਹਾਨੂੰ ਜਿਹੜੀਆਂ ਇੰਪੋਰਟੈਂਟ ਡਿਟੇਲਸ ਦੇਣੀਆਂ ਹੁੰਦੀਆਂ ਉਹਨਾਂ ਨੂੰ ਤੁਸੀਂ ਸਕਿਪ ਕਰ ਦਿੰਦੇ ਆ, ਫਿਰ ਉਹੀ ਕੁਐਸਚਨ ਤੁਸੀਂ ਮੈਨੂੰ ਵੀਡੀਓਜ਼ ਦੇ ਕਮੈਂਟ ਸੈਕਸ਼ਨ 'ਚ ਪੁੱਛਦੇ ਹੁੰਦੇ ਆ। ਇਸ ਲਈ ਹਮੇਸ਼ਾ ਤੁਹਾਨੂੰ ਮੈਂ ਕਹਿੰਦਾ ਹੁੰਦਾ ਵੀਡੀਓ ਪੂਰੀ ਦੇਖਿਆ ਕਰੋ। ਹੁਣ ਅਸੀਂ ਦੋਨੋਂ ਪੱਲੇ ਬਰਾਬਰ ਕਰਕੇ ਇਹਦੇ ਵੀ ਤਿੰਨ ਲੜ ਬਣਾਵਾਂਗੇ। ਅੱਜ ਅਸੀਂ ਦੇਖੋ ਸਟਾਰਟਿੰਗ ਤੋਂ ਲੈ ਕੇ ਪੰਜਵੇਂ ਲੜ ਤੱਕ ਤਿੰਨ ਤਿੰਨ ਲੜ ਬਣਾ ਰਿਹਾ ਹਰ ਇੱਕ ਲੜ ਦੇ। ਉਹਦਾ ਕਾਰਨ ਇਹ ਹੈ ਕਿ ਆਪਾਂ ਇੱਕ ਲੜ ਸਿੱਧਾ ਪਾਵਾਂਗੇ ਜਿਹਦੇ ਉੱਤੇ ਵੱਟ ਪਾਵਾਂਗੇ, ਇੱਕ ਲੜ ਨੂੰ 3D ਕਰਾਂਗੇ, ਦੂਜੇ ਲੜ ਤੇ ਅਸੀਂ ਪਿੱਛੇ ਨੂੰ ਵੱਟ ਪਾਵਾਂਗੇ, ਉਸ ਤੋਂ ਬਾਅਦ 'ਚ ਫੇਰ ਇੱਕ ਲੜ 3D ਕਰਾਂਗੇ। ਟੋਟਲ ਆਪਣੇ ਲੜ ਹੋਣਗੇ 16। ਤੇ ਤਿੰਨ ਲੜ ਬਣਾਉਣ ਤੋਂ ਬਾਅਦ ਚੋਂ ਇਹਨਾਂ ਨੂੰ ਆਰਾਮ ਨਾਲ ਖੋਲਾਂਗੇ ਤੇ ਖੋਲਣਾ ਵੀ ਦੇਖੋ ਕਿੱਥੇ ਤੱਕ ਆ, ਥੋੜ੍ਹਾ ਜਿਹਾ ਨੁੱਕਰ ਤੋਂ ਪਹਿਲਾਂ ਹੀ ਛੱਡ ਦੇਣਾ ਲੜ ਨੂੰ, ਤੇ ਉਸ ਤੋਂ ਬਾਅਦ ਚੋਂ ਪੇਚ ਨੂੰ ਮੋਟਾ ਕਰਾਂਗੇ। ਮੋਟਾ ਕਰਨ ਤੋਂ ਬਾਅਦ ਚੋਂ ਸਿਲਾਈ ਨਾਲ ਪਿੱਛੇ ਤੱਕ ਸਾਫ਼ ਕਰਾਂਗੇ ਤੇ ਫਰੰਟ ਤੋਂ ਲੈ ਕੇ ਬੈਕ ਤੱਕ ਤੁਹਾਡਾ ਸਾਰਾ ਲੜ ਬਰਾਬਰ ਮੋਟਾ ਹੋਣਾ ਚਾਹੀਦਾ ਆ।
ਇਸੇ ਤਰੀਕੇ ਨਾਲ ਤਿੰਨੋਂ ਦੇ ਤਿੰਨੋਂ ਲੜ ਕਰਨੇ ਆ ਤੁਸੀਂ। ਮੋਟਾਈ ਦੇ ਵਿੱਚ ਕੋਈ ਵੀ ਲੜ ਦੂਜੇ ਲੜ ਨਾਲੋਂ ਅਲੱਗ ਨਹੀਂ ਦਿਖਣਾ ਚਾਹੀਦਾ। ਜੇ ਕੋਈ ਲੜ ਤੁਹਾਨੂੰ ਪਤਲਾ ਲੱਗੇ ਤਾਂ ਉਹਨੂੰ ਨੀਚੇ ਨੂੰ ਖਿੱਚ ਕੇ ਦੁਬਾਰਾ ਅੰਦਰ ਨੂੰ ਫੋਲਡ ਕਰੋ, ਫਿਰ ਉਹਨੂੰ ਸਿਲਾਈ ਫੇਰ ਕੇ ਮੋਟਾ ਕਰੋ। ਸਾਰੇ ਲੜ ਇੱਕ ਇੱਕ ਕਰਕੇ ਬਰਾਬਰ ਵੀ ਕਰਨੇ ਆ ਮੋਹਰਲੇ ਹਿੱਸੇ ਤੇ। ਪੇਚ ਤੁਹਾਡੇ ਦਾ ਗੈਪ ਆ ਜਿਹੜਾ ਉਹ ਵੀ ਬਰਾਬਰ ਹੋਣਾ ਚਾਹੀਦਾ ਪਿਛਲੇ ਹਿੱਸੇ ਤੱਕ। ਇਸ ਲਈ ਚੀਜ਼ ਨੂੰ ਥੋੜ੍ਹਾ ਜਿਹਾ ਧਿਆਨ ਨਾਲ ਕਰਿਓ ਤੇ ਥੋੜ੍ਹਾ ਜਿਹਾ ਆਰਾਮ ਨਾਲ ਕਰਨ ਦੀ ਕੋਸ਼ਿਸ਼ ਕਰਿਓ ਤਾਂ ਜੋ ਤੁਹਾਨੂੰ ਆਸਾਨੀ ਨਾਲ ਸਮਝ ਆ ਜਾਣ ਇਹ ਚੀਜ਼ਾਂ। ਜੇ ਤੁਸੀਂ ਕਾਹਲੀ ਕਰੋਗੇ ਤਾਂ ਇਹ ਚੀਜ਼ਾਂ ਕਰਨ ਦੇ ਵਿੱਚ ਤੁਹਾਨੂੰ ਦਿੱਕਤ ਪਰੇਸ਼ਾਨੀਆਂ ਆਉਣਗੀਆਂ। ਤੇ ਹੁਣ ਬੇਸ ਨੂੰ ਪੇਚਾਂ ਦੇ ਅੰਦਰ ਕਰਦੇ ਹੋਏ ਤੁਸੀਂ ਮਤਲਬ ਕਿ ਇਸੇ ਤਰੀਕੇ ਨਾਲ ਬੇਸ ਨੂੰ ਨਾਲ ਦੀ ਨਾਲ ਅੰਦਰ ਵੀ ਕਰਨਾ ਹੈ ਤਾਂ ਜੋ ਲੜ ਦੇ ਅੰਦਰ ਚੱਲ ਜਾਵੇ ਚੰਗੀ ਤਰ੍ਹਾਂ, ਉੱਪਰ ਨੂੰ ਖਿਸਕਿਆ ਨਾ ਰਹਿ ਜਾਵੇ ਬੇਸ, ਕਿਉਂਕਿ ਜੇ ਬੇਸ ਸਜਾਇਆ ਤਾਂ ਦਸਤਾਰ ਦੇ ਨੀਚੇ ਹੋਣਾ ਚਾਹੀਦਾ ਆ ਪੂਰਾ ਉਹ। ਫਿਰ ਪੇਚਾਂ ਨੂੰ ਇੱਕ ਇੱਕ ਕਰਕੇ ਪਿਛਲੇ ਹਿੱਸੇ ਤੋਂ ਇਸ ਤਰੀਕੇ ਨਾਲ ਇੱਕ ਜਗ੍ਹਾ ਤੇ ਇਕੱਠੇ ਕਰ ਲੈਣਾ ਆ। ਇਕੱਠੇ ਕਰਕੇ ਫਿਰ ਦਸਤਾਰ ਨੂੰ ਪਿੱਛੋਂ ਜੀ ਪਿੰਚ ਕਰ ਦੇਣਾ ਆ। ਅਗਲੇ ਲੜ ਦੇ ਵੀ ਅਸੀਂ ਇੱਕ ਦੇ ਤਿੰਨ ਲੜ ਬਣਾਉਣੇ ਨੇ ਤੇ ਇਹ ਸਾਡਾ ਖੱਬੇ ਪਾਸਿਓਂ ਪੰਜਵਾਂ ਲੜ ਹੋਵੇਗਾ। ਇਹਨੇ ਸ਼ੇਪ ਬਣਾਉਣ ਦੇ ਵਿੱਚ ਬਹੁਤ ਜ਼ਿਆਦਾ ਇੰਪੋਰਟੈਂਟ ਰੋਲ ਅਦਾ ਕਰਨਾ ਹੁੰਦਾ ਆ, ਇਸ ਲਈ ਥੋੜ੍ਹਾ ਧਿਆਨ ਨਾਲ ਲਗਾਇਓ। ਪਰ ਇਹਦੇ ਪੇਚ ਵੀ ਬਾਕੀ ਪੇਚਾਂ ਵਾਂਗ ਮੋਟੇ ਹੋਣੇ ਚਾਹੀਦੇ ਆ। ਪਿਛਲੇ ਹਿੱਸੇ ਤੋਂ ਇਸ ਲੜ ਨੂੰ ਵੀ ਮੋਟਾ ਕਰਕੇ ਇਸ ਤਰੀਕੇ ਨਾਲ ਅੰਦਰ ਨੂੰ ਪਿੰਚ ਕਰ ਦੇਣਾ ਆ। ਦੇਖ ਲਿਓ ਇਹਦੇ ਵਿੱਚ ਵੀ ਗੈਪ ਬਰਾਬਰ ਹੋਵੇ ਬਾਕੀ ਪੇਚਾਂ ਵਾਂਗ। ਦੋਨੋਂ ਪੱਲੇ ਨੀਚੇ ਤੱਕ ਖੋਲ੍ਹ ਲੈਣੇ ਨੇ। ਜੇ ਕੋਈ ਐਕਸਟਰਾ ਪੱਲਾ ਨੀਚੇ ਖੁੱਲ੍ਹ ਰਿਹਾ ਤਾਂ ਉੱਪਰ ਨੂੰ ਇਕੱਠਾ ਕਰ ਦਿਓ। ਨੀਚੇ ਜ਼ਿਆਦਾ ਮੋਟਾ ਕੱਪੜਾ ਨਹੀਂ ਰੱਖਣਾ ਅਸੀਂ, ਕਿਉਂਕਿ ਜ਼ਿਆਦਾ ਮੋਟੇ ਕੱਪੜੇ ਦੀ ਉੱਪਰਲੇ ਹਿੱਸੇ ਤੇ ਲੋੜ ਆ। ਉੱਪਰੋਂ ਜੀ ਲੜ ਨੂੰ ਮੋਲਡ ਕਰਕੇ ਅੰਦਰ ਨੂੰ ਇਸ ਤਰੀਕੇ ਨਾਲ ਮੋਟਾ ਕਰਾਂਗੇ ਤੇ ਇਹਨੂੰ ਖਿੱਚ ਕੇ ਪਹਿਲਾਂ ਸਾਫ਼ ਕਰ ਲਵਾਂਗੇ, ਫਿਰ ਇਹਦੇ ਤਿੰਨ ਲੜ ਬਣਾਵਾਂਗੇ। ਹਰ ਇੱਕ ਲੜ ਦੇ ਵਿੱਚ ਤੁਹਾਡੇ ਅੰਦਰੋਂ ਜੀ ਦੂਜਾ ਪੱਲਾ ਜ਼ਰੂਰ ਹੋਣਾ ਚਾਹੀਦਾ ਆ, ਕਿਉਂਕਿ ਉਹ ਲੜ ਨੂੰ ਮੋਟਾ ਕਰਨ ਦੇ ਵਿੱਚ ਹੈਲਪ ਕਰਦਾ ਹੁੰਦਾ ਹੈ। ਇਸ ਲਈ ਪੇਚਾਂ ਨੂੰ ਇੱਕੋ ਜਗ੍ਹਾ ਤੇ ਮੋਲਡ ਕਰੋ, ਇੱਕੋ ਜਗ੍ਹਾ ਤੇ ਪਿੰਚ ਕਰਕੇ ਰੱਖੋ। ਤਿੰਨੋਂ ਲੜ ਤੁਹਾਡੇ ਇੱਕੋ ਜਗ੍ਹਾ ਤੇ ਹੋਣੇ ਚਾਹੀਦੇ ਨੇ ਤੇ ਉੱਪਰੋਂ ਵੀ ਦਸਤਾਰ ਨੂੰ ਪਿੰਚ ਕਰੋ। ਇਹਦੇ ਨਾਲ ਤੁਹਾਡੀ ਦਸਤਾਰ ਇੱਕ ਜਗ੍ਹਾ ਤੇ ਖੜ੍ਹੀ ਰਹਿੰਦੀ ਹੈ, ਦਸਤਾਰ ਪਿੱਛੇ ਨੂੰ ਖਿਸਕਦੀ ਨਹੀਂ ਹੈਗੀ। ਫਿਰ ਇੱਕ ਇੱਕ ਕਰਕੇ ਸਾਰੇ ਪੇਚਾਂ ਨੂੰ ਬਾਹਰ ਕੱਢਣਾ ਆ। ਪੇਚ ਨੂੰ ਬਾਹਰ ਕੱਢਣ ਲਈ ਨਾ ਜ਼ਿਆਦਾ ਜ਼ੋਰ ਨਹੀਂ ਲਾਉਣਾ ਹੈਗਾ ਇਹਦੇ ਨਾਲ, ਨਹੀਂ ਤਾਂ ਤੁਹਾਡੇ ਤਿੰਨੋਂ ਦੇ ਤਿੰਨੋਂ ਲੜ ਨੀਚੇ ਨੂੰ ਖੁੱਲ੍ਹ ਜਾਣੇ ਨੇ। ਇਸ ਲਈ ਥੋੜ੍ਹਾ ਧਿਆਨ ਨਾਲ ਕਰਿਓ ਇਸ ਚੀਜ਼ ਨੂੰ। ਫਿਰ ਸਿਲਾਈ ਨਾਲ ਇੱਕ ਇੱਕ ਕਰਕੇ ਤਿੰਨੋਂ ਪੇਚ ਇਸ ਤਰੀਕੇ ਨਾਲ ਮੋਟੇ ਕਰਨੇ ਆ। ਅੱਜ ਦੀ ਦਸਤਾਰ ਦੀ ਵੀਡੀਓ ਦੇ ਵਿੱਚ ਮੇਰੇ ਪੇਚ ਦੇਖੋ ਤੇ ਬਾਕੀ ਵੀਡੀਓਜ਼ ਦੇ ਵਿੱਚ ਮੇਰੇ ਪੇਚ ਦੇਖਿਆ ਕਰੋ। ਉਹਨਾਂ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਹੁੰਦਾ ਜ਼ਿਆਦਾਤਰ ਕਿ ਪੇਚ ਬਰਾਬਰ ਮੋਟੇ ਤਾਂ ਹੋਣ, ਮੈਂ ਜ਼ਿਆਦਾ ਮੋਟੇ ਕਰਨ ਦੀ ਜ਼ੋਰ ਨਹੀਂ ਦਿੰਦਾ ਤੁਹਾਨੂੰ ਕਿ ਪੇਚ ਜ਼ਿਆਦਾ ਮੋਟੇ ਹੋਣ। ਅੱਜ ਦੀ ਵੀਡੀਓ 'ਚ ਤੁਹਾਨੂੰ ਮੈਂ ਇਹ ਚੀਜ਼ ਦੱਸ ਰਿਹਾ ਕਿ ਤੁਹਾਡੇ ਲੜ ਨੇ ਜਿਹਦੇ ਉਹ ਜ਼ਿਆਦਾ ਮੋਟੇ ਹੋਣੇ ਚਾਹੀਦੇ ਨੇ, ਕਿਉਂਕਿ ਇਹਨਾਂ ਉੱਤੇ ਅਸੀਂ ਵੱਟ ਪਾਣੇ ਨੇ। ਜੇਕਰ ਤੁਹਾਡੇ ਲੜ ਜ਼ਿਆਦਾ ਮੋਟੇ ਨਾ ਹੋਣ ਤਾਂ ਇਹਨਾਂ ਉੱਤੇ ਵੱਟ ਸਹੀ ਤਰੀਕੇ ਨਾਲ ਨਹੀਂ ਪੈਣੇ। ਇਹ ਚੀਜ਼ ਨੂੰ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਪ੍ਰੂਫ ਵੀ ਕਰਕੇ ਦਿਖਾਊਂਗਾ ਜਦੋਂ ਮੈਂ ਵੱਟ ਪਾ ਕੇ ਦਿਖਾਊਂਗਾ ਨਾ ਤੁਹਾਨੂੰ। ਇਸ ਲਈ ਮੇਰੇ ਵੀਰੋ ਮੈਂ ਤੁਹਾਨੂੰ ਕਹਿੰਦਾ ਹੁੰਦਾ ਕਿ ਵੀਡੀਓ ਦੇਖੋ ਤਾਂ ਪੂਰੀ ਦੇਖੋ, ਤੁਹਾਨੂੰ ਚੀਜ਼ਾਂ ਸਾਰੀਆਂ ਸਮਝ ਆਉਣਗੀਆਂ। ਜ਼ਰੂਰੀ ਨਹੀਂ ਮੈਂ 15 ਪੇਚਾਂ ਵਾਲੀ ਦਸਤਾਰ ਪਹਿਲਾਂ ਸਜਾਈ ਹੋਈ ਆ ਤਾਂ ਇਹ ਸੇਮ ਐਜ਼ it is ਹੀ ਉਸੇ ਤਰੀਕੇ ਤੇ ਹੀ ਬੇਸਡ ਹੋਵੇਗੀ।
ਉਹਦੇ ਵਿੱਚ ਮੈਂ ਤੁਹਾਨੂੰ ਕਿਹਾ ਸੀਗਾ ਲਹਿਰਾਂ ਵਾਲੀ ਦਸਤਾਰ ਸਜਾਈ ਸੀ ਆਪਾਂ, ਮੈਨੂੰ ਯਾਦ ਆ ਪੀਲੇ ਰੰਗ ਦੀ ਦਸਤਾਰ ਸੀਗੀ ਉਹ, ਜਿਹਦੇ ਵਿੱਚ ਮੈਂ ਤੁਹਾਨੂੰ ਲਹਿਰਾਂ ਵਾਲੀ ਦਸਤਾਰ ਸਜਾ ਕੇ ਦਿਖਾਈ ਸੀ। ਉਹਦੇ ਵਿੱਚ ਮੈਂ ਲੜ ਤੁਹਾਨੂੰ ਜ਼ਿਆਦਾਤਰ ਕੋਸ਼ਿਸ਼ ਕੀਤੀ ਸੀ ਪਤਲੇ ਰੱਖਣ ਦੀ, ਠੀਕ ਹੈ, ਕਿਉਂਕਿ ਆਪਾਂ ਉਹਨਾਂ ਨੂੰ ਆਸਾਨੀ ਨਾਲ ਲਹਿਰਾਂ ਵਾਲੀ ਦਸਤਾਰ ਦੇ ਵਿੱਚ ਕਨਵਰਟ ਕਰ ਸਕਦੇ ਸੀਗੇ। ਇਹਦੇ ਵਿੱਚ ਜ਼ੋਰ ਦੇ ਰਹੇ ਹਾਂ ਆਪਾਂ ਲੜਾਂ ਨੂੰ ਮੋਟੇ ਕਰਨ ਦੇ ਵਿੱਚ। ਦਸਤਾਰ ਦੇ ਲੜ ਮੋਟੇ ਰੱਖਣੇ ਆ ਜਾਂ ਪਤਲੇ, ਇਹ ਦਸਤਾਰ ਦੇ ਸਟਾਈਲ ਤੇ ਡਿਪੈਂਡ ਕਰਦਾ ਹੁੰਦਾ ਆ, ਠੀਕ ਹੈ ਜੀ। ਜੇ ਤਾਂ ਤੁਸੀਂ ਵੇਵ ਸਟਾਈਲ ਜਾਂ ਲਹਿਰਾਂ ਵਾਲੀ ਦਸਤਾਰ ਸਜਾਉਣੀ ਆ, ਉਹਦੇ ਵਿੱਚ ਲੜ ਤੁਹਾਨੂੰ ਥੋੜ੍ਹੇ ਜਿਹੇ ਪਤਲੇ ਰੱਖਣੇ ਪੈਣੇ ਆ। ਜੇ ਤੁਸੀਂ ਪੇਚਾਂ ਦੇ ਉੱਤੇ ਵਟਾਂ ਵਾਲੀ ਦਸਤਾਰ ਸਜਾਉਣੀ ਆ, ਉਹਦੇ ਲਈ ਲੜ ਤੁਹਾਨੂੰ ਥੋੜ੍ਹੇ ਜਿਹੇ ਮੋਟੇ ਰੱਖਣੇ ਪੈਣੇ ਆ। ਹੁਣ ਸਿਲਾਈ ਫੇਰ ਕੇ ਪਹਿਲਾਂ ਤਾਂ ਸਾਰੇ ਲੜਾਂ ਦਾ ਗੈਪ ਆ ਜਿਹੜਾ ਉਹ ਬਰਾਬਰ ਕਰਾਂਗੇ, ਪੇਚਾਂ ਨੂੰ ਸਾਰਿਆਂ ਨੂੰ ਬਰਾਬਰ ਮੋਟੇ ਕਰਾਂਗੇ ਪਿੱਛੇ ਤੱਕ। ਜੇ ਕੋਈ ਲੜ ਤੁਹਾਨੂੰ ਪਤਲਾ ਲੱਗੇ ਤਾਂ ਉਹਨੂੰ ਖਿੱਚ ਕੇ ਅੰਦਰ ਨੂੰ ਥੋੜ੍ਹਾ ਫੋਲਡ ਕਰਕੇ ਸਿਲਾਈ ਨਾਲ ਮੋਟਾ ਕਰਾਂਗੇ। ਇਸੇ ਤਰੀਕੇ ਨਾਲ ਤੁਸੀਂ ਇੱਕ ਇੱਕ ਕਰਕੇ ਪਿੱਛੇ ਤੱਕ ਸਾਰੇ ਲੜ ਤੁਸੀਂ ਮੋਟੇ ਕਰ ਦੇਣੇ ਨੇ। ਸਿਲਾਈ ਫੇਰ ਕੇ ਮੋਹਰਲੇ ਹਿੱਸੇ ਤੱਕ ਸਾਰੇ ਲੜ ਪਹਿਲਾਂ ਬਰਾਬਰ ਕਰਾਂਗੇ। ਦੇਖੋ ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ, ਜੇ ਕੋਈ ਲੜ ਮੋਟਾ ਲੱਗੇ ਸਿਲਾਈ ਫੇਰ ਕੇ ਦੱਬ ਕੇ ਉਹਨੂੰ ਥੋੜ੍ਹਾ ਪਤਲਾ ਕਰ ਦੇਣਾ ਹੈ ਮੋਹਰਲੇ ਹਿੱਸੇ ਤੋਂ। ਜੇ ਕੋਈ ਲੜ ਪਤਲਾ ਲੱਗੇ ਤਾਂ ਉਹਨੂੰ ਮੋਟਾ ਕਰ ਦੇਣਾ ਹੈ। ਹੁਣ ਸਿਲਾਈ ਫੇਰ ਕੇ ਸਾਰੇ ਲੜ ਇੱਕੋ ਜਗ੍ਹਾ ਤੇ ਇਕੱਠੇ ਕਰ ਦੇਣੇ ਆ, ਜਿਵੇਂ ਫਰੰਟ ਤੋਂ ਇੱਕੋ ਜਗ੍ਹਾ ਤੋਂ ਨਿਕਲਦੇ ਹੋਏ ਨਜ਼ਰ ਆਉਣ ਨਾ, ਇਸ ਤਰੀਕੇ ਨਾਲ ਲੜ ਹੋਣੇ ਚਾਹੀਦੇ ਨੇ ਤੁਹਾਡੇ। ਅੰਗੂਠੇ ਨਾਲ ਸਾਰੇ ਲੜ ਪਿੰਚ ਕਰਕੇ ਰੱਖਣੇ ਆ। ਜੇ ਪੇਚਾਂ ਦੇ ਵਿੱਚ ਗੈਪ ਵੱਧ ਜਾਵੇ ਤਾਂ ਇਸ ਤਰੀਕੇ ਨਾਲ ਖਿੱਚ ਕੇ ਬਰਾਬਰ ਕਰ ਦੇਣਾ ਆ। ਨਿਚਲੇ ਲੜ ਜਿਹੜੇ ਅਲੱਗ ਦਿਖ ਰਹੇ ਨੇ ਉਹਨਾਂ ਨੂੰ ਸਿਲਾਈ ਨਾਲ ਇੱਕ ਜਗ੍ਹਾ ਤੇ ਇਕੱਠੇ ਕਰ ਦੇਣਾ ਹੈ। ਇੱਕ ਇੱਕ ਕਰਕੇ ਬੜੇ ਹੀ ਆਰਾਮ ਨਾਲ ਕਰਨ ਦੀ ਕੋਸ਼ਿਸ਼ ਕਰਨੀ ਆ। ਕਈ ਵਾਰ ਜ਼ਿਆਦਾ ਜ਼ੋਰ ਕੇ ਸਿਲਾਈ ਫੇਰਨ ਨਾਲ ਨਾ ਤੁਹਾਡਾ ਕੋਈ ਲੜ ਅੰਦਰ ਵੜ ਸਕਦਾ ਹੈ, ਇਸ ਲਈ ਇਸ ਚੀਜ਼ ਨੂੰ ਥੋੜ੍ਹਾ ਧਿਆਨ ਦੇ ਵਿੱਚ ਰੱਖਿਓ। ਤੇ ਇੱਕ ਇੱਕ ਕਰਕੇ ਸਾਰੇ ਲੜ ਸਹੀ ਤਰੀਕੇ ਨਾਲ ਟਿਕਾਉਣ ਤੋਂ ਬਾਅਦ 'ਚ ਅੰਗੂਠੇ ਨਾਲ ਇੱਦਾਂ ਇਕੱਠੇ ਕਰ ਲੈਣੇ ਆ। ਹੁਣ ਦੇਖੋ ਸਾਰੇ ਲੜ ਹੋ ਗਏ ਨਾ ਇੱਕ ਜਗ੍ਹਾ ਤੇ, ਤੇ ਇਹਦੇ ਉੱਪਰੋਂ ਤੁਸੀਂ ਇੱਕ ਪਿੰਨ ਲਾ ਦੇਣੀ ਹੈ। ਇਹ ਸਿਕਿਉਰਿਟੀ ਲਈ ਲਾਵਾਂਗੇ ਪਿੰਨ, ਤਾਂ ਜੋ ਦਸਤਾਰ ਦੇ ਲੜ ਆਪਣੀ ਜਗ੍ਹਾ ਤੋਂ ਖਿਸਕਣ ਨਾ, ਆਪਣੀ ਜਗ੍ਹਾ ਤੇ ਟਿਕੇ ਰਹਿਣ, ਕਿਉਂਕਿ ਹਲੇ ਅਸੀਂ ਪੇਚਾਂ ਨੂੰ ਨਾ ਹਿਲਾਉਣਾ ਆ, ਇਹ ਹਿੱਲਣਾ ਹੀ ਆ। ਜਦੋਂ ਤੁਸੀਂ ਪੇਚਾਂ ਦੇ ਉੱਤੇ ਸਿਲਾਈ ਨਾਲ ਵੱਟ ਪਾਉਂਗੇ ਨਾ ਤਾਂ ਪੇਚਾਂ ਦੇ ਖਿਸਕਣ ਦਾ ਚਾਂਸ ਵੱਧ ਜਾਂਦਾ ਹੁੰਦਾ ਆ। ਬਾਕੀ ਇਸ ਚੀਜ਼ ਤੋਂ ਬਚਣ ਲਈ ਤੁਹਾਨੂੰ ਦੱਸ ਰਿਹਾ ਮੈਂ। ਤੇ ਹੁਣ ਅਸੀਂ ਆਖਰੀ ਪੱਲਾ ਲਾਉਣਾ ਆ। ਇਹਦੇ ਲਈ ਕੀ ਕਰਨਾ ਹੈ, ਇਸ ਜਗ੍ਹਾ ਤੋਂ ਪੇਚ ਨੂੰ ਪਿੰਚ ਕਰਕੇ ਸਿੰਗਲ ਪੱਲਾ ਹੀ ਬਾਹਰ ਨੂੰ ਖੋਲ੍ਹਿਆ। ਇਹਦੇ ਵਿੱਚ ਅੰਦਰਲੇ ਪੱਲੇ ਨੂੰ ਅਸੀਂ ਉੱਪਰ ਨੂੰ ਇਕੱਠਾ ਕਰਤਾ ਹੋਇਆ। ਉੱਪਰਲੇ ਹਿੱਸੇ ਤੋਂ ਪੱਲੇ ਨੂੰ ਚੰਗੀ ਤਰ੍ਹਾਂ ਸਾਫ਼ ਕਰਨ ਤੋਂ ਬਾਅਦ ਚੋਂ ਕੱਪੜੇ ਨੂੰ ਖਿੱਚ ਕੇ ਅੰਦਰ ਨੂੰ ਫੋਲਡ ਕਰ ਦੇਣਾ ਆ, ਤਾਂ ਜੋ ਇਹ ਪੱਲਾ ਉੱਪਰੋਂ ਵੀ ਚੰਗੀ ਤਰ੍ਹਾਂ ਮੋਟਾ ਹੋ ਸਕੇ। ਇਸ ਤਰੀਕੇ ਨਾਲ ਤੁਸੀਂ ਵੀ ਕਰਨਾ ਆ। ਦੋਨਾਂ ਹਿੱਸਿਆਂ ਤੋਂ ਆਖਰੀ ਲੜ ਦਾ ਜਿਹੜਾ ਬਹੁਤ ਇੰਪੋਰਟੈਂਟ ਰੋਲ ਹੁੰਦਾ ਦਸਤਾਰ ਦੀ ਸ਼ੇਪ ਬਣਾਉਣ ਦੇ ਵਿੱਚ। ਤੇ ਇਸ ਪੱਲੇ ਨੂੰ ਸਾਫ਼ ਕਰਕੇ ਇਹਦਾ ਇੱਕ ਲੜ ਪਿੰਚ ਕਰਨਾ ਹੈ। ਜਿੱਥੇ ਸਾਰੇ ਲੜ ਰੱਖੇ ਨੇ ਉੱਥੇ ਹੀ ਇਸ ਲੜ ਨੂੰ ਰੱਖਣਾ ਹੈ ਤੇ ਸਾਫ਼ ਕਰਕੇ ਪਿੱਛੇ ਤੱਕ ਇਹਨੂੰ ਦੁਬਾਰਾ ਪਿੰਚ ਕਰਾਂਗੇ। ਉੱਪਰੋਂ ਜੀ ਲੜ ਨੂੰ ਫੋਲਡ ਕਰਕੇ ਇਹਨੂੰ ਆਪਣੀ ਜਗ੍ਹਾ ਤੇ ਟਿਕਾਣਾ ਆ। ਇੱਕ ਇੱਕ ਕਰਕੇ ਸਾਰੇ ਉੱਪਰਲੇ ਲੜ ਤੁਸੀਂ ਅੰਦਰ ਨੂੰ ਥੋੜ੍ਹੇ ਥੋੜ੍ਹੇ ਫੋਲਡ ਕਰ ਦੇਣੇ ਆ, ਤਾਂ ਜੋ ਉੱਪਰੋਂ ਸਾਰੇ ਲੜ ਬਰਾਬਰ ਹੋ ਜਾਣ। ਤੇ ਨੀਚੋਂ ਜੀ ਇਸ ਪੇਚ ਨੂੰ ਦੁਬਾਰਾ ਪਿੰਚ ਕਰ ਦੇਣਾ ਆ। ਦੇਖੋ ਇਸ ਲੜ ਨੂੰ ਆਪਾਂ ਸਾਰੇ ਲੜਾਂ ਦੇ ਨਾਲ ਐਨ ਬਰਾਬਰ ਕਰਕੇ ਰੱਖਣਾ ਆ। ਦੇਖਣਾ ਹੈ ਕਿ ਸ਼ੇਪ ਆ ਜਿਹੜੀ ਉਹ ਸਾਡੀ ਸਹੀ ਤਰੀਕੇ ਨਾਲ ਆਪਣੀ ਜਗ੍ਹਾ ਤੇ ਟਿਕੇ ਤੇ ਆਪਣੀ ਜਗ੍ਹਾ ਤੇ ਹੀ ਬਣੇ।
ਤੇ ਪਹਿਲਾਂ ਤਾਂ ਇਸ ਪੇਚ ਨੂੰ ਥੋੜ੍ਹਾ ਘੱਟ ਸਪੇਸ ਤੇ ਰੱਖਣਾ ਹੈ ਬਾਕੀ ਪੇਚਾਂ ਵਾਂਗ, ਤੇ ਉਸ ਤੋਂ ਬਾਅਦ 'ਚ ਸਿਲਾਈ ਫੇਰ ਕੇ ਇਸ ਪੱਲੇ ਨੂੰ ਅਸੀਂ ਮੋਟਾ ਕਰਾਂਗੇ। ਦੇਖਣ ਦੇ ਵਿੱਚ ਇਹ ਪੱਲਾ ਵੀ ਬਾਕੀ ਪੱਲਿਆਂ ਵਾਂਗ ਮੋਟਾ ਲੱਗਣਾ ਚਾਹੀਦਾ ਆ, ਇਸ ਲਈ ਚੰਗੀ ਤਰ੍ਹਾਂ ਮੋਟਾ ਕਰਨਾ ਹੈ ਇਸ ਨੂੰ। ਤੇ ਦੇਖੋ ਆਪਣੀ ਦਸਤਾਰ ਦੀ ਜਿਹੜੀ ਸ਼ੇਪ ਆ, ਉੱਪਰੋਂ ਜੀ ਵੀ ਪੇਚ ਨੂੰ ਪਿੰਚ ਕਰ ਕਰਕੇ ਬਣਾਉਣੀ ਆ ਪਿੱਛੇ ਤੱਕ, ਤੇ ਪੱਲੇ ਨੂੰ ਪਿੱਛੇ ਤੱਕ ਸਾਫ਼ ਕਰਦੇ ਹੋਏ ਇਸ ਤਰੀਕੇ ਨਾਲ ਲਾਉਣਾ ਆ। ਜਦੋਂ ਵੀ ਇਸ ਲੜ ਨੂੰ ਆਪਣੀ ਜਗ੍ਹਾ ਤੇ ਟਿਕਾਣਾ ਆ ਤੇ ਨੀਚਲੇ ਹਿੱਸੇ ਤੋਂ ਤੇ ਉੱਪਰਲੇ ਹਿੱਸੇ ਤੋਂ, ਦੋਨਾਂ ਹਿੱਸਿਆਂ ਤੋਂ ਤੁਸੀਂ ਲੜ ਨੂੰ ਪਿੱਛੇ ਨੂੰ ਪਿੰਚ ਕਰਦੇ ਜਾਣਾ ਆ। ਦੇਖੋ ਜਿਵੇਂ ਮੈਂ ਤੁਹਾਨੂੰ ਕਰਕੇ ਦਿਖਾਊਂਗਾ ਇਸ ਜਗ੍ਹਾ ਤੇ, ਇਹਨੂੰ ਅਸੀਂ ਉੱਪਰੋਂ ਵੀ ਪਿੰਚ ਕੀਤਾ ਆ ਤੇ ਥੱਲੋਂ ਵੀ ਪਿੰਚ ਕੀਤਾ ਆ, ਤੇ ਇਹਨਾਂ ਤੁਹਾਨੂੰ ਆਈਡੀਆ ਹੋ ਜਾਂਦਾ ਕਿ ਆਪਾਂ ਲੜ ਸਹੀ ਜਗ੍ਹਾ ਤੇ ਰੱਖਿਆ ਹੈ। ਫਿਰ ਪਿੱਛੋਂ ਜੀ ਲੁੱਪੀ ਵਾਲੇ ਪੱਲੇ ਨੂੰ ਫਸਾ ਦੇਵਾਂਗੇ, ਉਸ ਤੋਂ ਬਾਅਦ 'ਚ ਦੂਜੇ ਸ਼ੀਸ਼ੇ ਨਾਲ ਪੇਚਾਂ ਨੂੰ ਪਿੱਛੇ ਤੱਕ ਸਾਫ਼ ਕਰਾਂਗੇ। ਇੱਕ ਇੱਕ ਕਰਕੇ ਸਾਰੇ ਲੜ ਤੁਸੀਂ ਪਿੱਛੇ ਤੱਕ ਸਾਫ਼ ਕਰਨੇ ਆ। ਕਿਸੇ ਵੀ ਲੜ ਦੇ ਵਿੱਚ ਵਲ ਵਲੇਵੇਂ ਨਹੀਂ ਹੋਣੇ ਚਾਹੀਦੇ, ਕੋਈ ਵੀ ਲੜ ਪਤਲਾ ਨਹੀਂ ਹੋਣਾ ਚਾਹੀਦਾ। ਮੋਹਰਲੀ ਨੁੱਕਰ ਤੋਂ ਜਿੱਦਾਂ ਲੜ ਇੱਕ ਜਗ੍ਹਾ ਤੋਂ ਨਿਕਲਦੇ ਪਏ ਨੇ, ਉੱਦਾਂ ਹੀ ਪਿੱਛੇ ਖਤਮ ਵੀ ਇੱਕੋ ਜਗ੍ਹਾ ਤੇ ਹੋਣੇ ਚਾਹੀਦੇ ਨੇ। ਪੇਚਾਂ ਦਾ ਜਿਹੜਾ ਗੈਪ ਆ ਫਰੰਟ ਤੋਂ ਲੈ ਕੇ ਬੈਕ ਤੱਕ, ਸੈਂਟਰ ਤੱਕ ਵੱਧਦਾ ਜਾਵੇ ਤੇ ਸੈਂਟਰ ਤੋਂ ਬਾਅਦ ਚੋਂ ਫਿਰ ਘਟਦਾ ਜਾਵੇ। ਜਿਵੇਂ ਜਿਵੇਂ ਸਿਲਾਈ ਫੇਰਾਂਗੇ ਸਾਰੇ ਲੜ ਆਪਣੇ ਬਰਾਬਰ ਹੁੰਦੇ ਜਾਣਗੇ ਪਿਛਲੇ ਕੋਰਨਰ ਤੱਕ। ਪੇਚਾਂ ਦਾ ਜਿਹੜਾ ਗੈਪ ਆ ਉਹ ਵੀ ਬਰਾਬਰ ਕਰਾਂਗੇ। ਜੇ ਕਿਸੇ ਪੇਚ 'ਚ ਗੈਪ ਘੱਟ ਵੱਧ ਲੱਗੇ ਤਾਂ ਉਹਨੂੰ ਖਿੱਚ ਕੇ ਬਰਾਬਰ ਕਰ ਲੈਣਾ ਆ, ਤੇ ਜੇ ਕਿਸੇ ਲੜ ਦੇ ਵਿੱਚ ਵੱਟ ਲੱਗਣ ਤਾਂ ਸਿਲਾਈ ਫੇਰ ਕੇ ਉਹਨੂੰ ਸਾਫ਼ ਕਰ ਦੇਣਾ ਆ। ਇਸੇ ਤਰੀਕੇ ਨਾਲ ਅਸੀਂ 16 ਦੇ 16 ਪੇਚਾਂ ਨੂੰ ਸਾਫ਼ ਕਰਨਾ ਆ। ਫਿਰ ਉੱਪਰਲੇ ਜਿਹੜੇ 5 ਪੇਚ ਨੇ ਇਹਨਾਂ ਨੂੰ ਵੀ ਚੰਗੀ ਤਰ੍ਹਾਂ ਖਿੱਚ ਖਿੱਚ ਕੇ ਸਾਫ਼ ਕਰਨਾ ਆ, ਕਿਉਂਕਿ ਪਹਿਲਾਂ ਇਹਨਾਂ ਦੇ ਵਿੱਚ ਜਿਹੜੇ ਤੁਹਾਨੂੰ ਵੱਟ ਲੱਗਦੇ ਉਹਨਾਂ ਨੂੰ ਕੱਢ ਦੇਣਾ ਆ, ਕੱਢ ਕੇ ਇਹਨਾਂ ਨੂੰ ਖਿੱਚ ਕੇ ਅੰਦਰ ਨੂੰ ਫੋਲਡ ਕਰ ਦੇਣਾ ਆ, ਤੇ ਸਿਲਾਈ ਫੇਰ ਕੇ ਸਾਰੇ ਲੜਾਂ ਨੂੰ ਪਿੱਛੇ ਤੱਕ ਤੇ ਫਰੰਟ ਤੱਕ ਬਰਾਬਰ ਮੋਟੇ ਕਰਨਾ ਆ। ਜਿਹੜੀ ਇਹਨਾਂ ਦੀ ਸਪੇਸ ਘੱਟ ਵੱਧ ਹੈ ਜਾਂ ਕੋਈ ਇਹਦੇ ਵਿੱਚ ਵੱਟ ਵਟੇਵਾਂ ਲੱਗਦਾ ਪਿਆ ਤੁਹਾਨੂੰ ਖੋਲ੍ਹ ਕੇ ਚੰਗੀ ਤਰ੍ਹਾਂ ਸਾਫ਼ ਕਰਨਾ ਲੜ ਨੂੰ। ਇਸ ਤਰੀਕੇ ਨਾਲ ਤੁਸੀਂ ਪੰਜੋ ਦੇ ਪੰਜੋ ਲੜ ਬਰਾਬਰ ਕਰ ਦੇਣੇ ਨੇ। ਜਿਵੇਂ ਤੁਹਾਨੂੰ ਦਿਖ ਰਿਹਾ ਨਾ ਦੂਜੇ ਸ਼ੀਸ਼ੇ ਦੇਖ ਕੇ ਅਸੀਂ ਕਰ ਰਹੇ ਹਾਂ, ਤੁਸੀਂ ਵੀ ਇਸੇ ਤਰੀਕੇ ਨਾਲ ਕਰਨਾ ਹੈ ਮੇਰੇ ਵੀਰੋ। ਜਿਵੇਂ ਤੁਸੀਂ ਸੱਜੇ ਪਾਸਿਓਂ ਲੜ ਸਾਫ਼ ਕੀਤੇ ਨੇ, ਉਸੇ ਤਰੀਕੇ ਨਾਲ ਖੱਬੇ ਪਾਸਿਓਂ ਵੀ ਲੜ ਸਾਫ਼ ਕਰਨੇ ਨੇ। ਜੇਕਰ ਤੁਹਾਡੇ ਕੋਲੋਂ ਮੇਰੇ ਵੀਰੋ ਇਹੋ ਜਿਹੀਆਂ ਦਸਤਾਰਾਂ ਹੱਲੇ ਨਹੀਂ ਸਜਾ ਹੋ ਸਕਦੀਆਂ, ਤੁਸੀਂ ਨਿਊ ਕਮਰ ਹੋ ਜਾਂ ਪਹਿਲੀ ਵਾਰ ਦਸਤਾਰ ਸਜਾਉਣੀ ਸ਼ੁਰੂ ਕਰ ਰਹੇ ਹੋ, ਤਾਂ ਤੁਸੀਂ ਮੇਰੇ ਚੈਨਲ ਤੇ ਜਾਇਓ, ਉੱਥੇ ਜਿਹੜੀ 75 ਡੇ ਹਾਰਡ ਚੈਲੰਜ ਵਾਲੀ ਪਲੇਲਿਸਟ ਆ ਨਾ, ਉਹਦੇ ਡੇ 1 ਤੋਂ ਵੀਡੀਓ ਦੇਖਣੀ ਸਟਾਰਟ ਕਰੋ। ਇਹ ਸਾਰੀਆਂ ਵੀਡੀਓ ਮੈਂ ਉਸ ਪੋਰਸ਼ਨ 'ਚ ਪਾਈਆਂ ਹੈ ਕਿ ਤੁਸੀਂ ਕੇਸ ਵਾਈਜ਼ ਇਹ ਦਸਤਾਰਾਂ ਨੂੰ ਸਜਾਉਣਾ ਸ਼ੁਰੂ ਕਰਨਾ ਹੈ। ਡੇ 1 ਤੋਂ ਸ਼ੁਰੂ ਕਰੋ ਸਟੈਪ ਬਾਏ ਸਟੈਪ। ਤੇ ਹੁਣ ਅਸੀਂ ਪੇਚਾਂ ਤੇ ਵੱਟ ਪਾ ਕੇ ਦਿਖਾਵਾਂਗੇ। ਇੱਕ ਵੱਟ ਪਾਵਾਂਗੇ ਨੀਚੋਂ ਜੀ ਉੱਪਰ ਨੂੰ ਤੇ ਇੱਕ ਲੜ ਛੱਡ ਕੇ ਉੱਪਰੋਂ ਜੀ ਨੀਚੇ ਨੂੰ ਵੱਟ ਪਾਵਾਂਗੇ। ਇਸ ਤਰੀਕੇ ਨਾਲ ਪੇਚ ਤੇ ਵੱਟ ਪਾਣੇ ਆ ਤੁਸੀਂ। ਪਹਿਲਾਂ ਤਾਂ ਨੀਚੋਂ ਜੀ ਉੱਪਰ ਨੂੰ ਜਾਣਾ ਆ, ਦੇਖੋ ਇਸ ਤਰੀਕੇ ਨਾਲ ਪੇਚ ਤੇ ਵੱਟ ਪੈ ਜੂਗੇ। ਫਿਰ ਇੱਕ ਲੜ ਛੱਡ ਕੇ ਫਿਰ ਦੂਜੇ ਲੜ 'ਚ ਉੱਪਰੋਂ ਜੀ ਨੀਚੇ ਨੂੰ ਵੱਟ ਪਾਵਾਂਗੇ। ਦੇਖੋ ਜਿੱਦਾਂ ਮੈਂ ਤੁਹਾਨੂੰ ਕਿਹਾ ਸੀ ਨਾ ਸਟਾਰਟਿੰਗ ਦੇ ਵਿੱਚ ਮੈਂ ਤੁਹਾਨੂੰ ਇੱਕ ਚੀਜ਼ ਸਮਝਾਉਂਗਾ, ਇਹ ਲੜ ਤੁਹਾਨੂੰ ਥੋੜ੍ਹਾ ਪਤਲਾ ਲੱਗਦਾ ਪਿਆ ਨਾ, ਇਸ ਕਾਰਨ ਇਹਦੇ ਤੇ ਵੱਟ ਨਹੀਂ ਪੈ ਰਿਹਾ ਸਹੀ ਤਰੀਕੇ ਨਾਲ। ਪਹਿਲਾਂ ਅਸੀਂ ਸਾਰੇ ਲੜਾਂ 'ਚ ਵੱਟ ਪਾ ਕੇ ਦਿਖਾ ਰਹੇ ਹਾਂ, ਅਗਲੇ ਲੜਾਂ 'ਚ ਜਿਹੜੇ ਮੋਟੇ ਨੇ, ਤਾਂ ਇਸ ਚੀਜ਼ ਨੂੰ ਤੁਹਾਨੂੰ ਸਮਝ ਆ ਜਾਵੇ।
ਦੇਖੋ, ਇੱਕ ਲੜ 'ਚ ਮੈਂ ਨੀਚੇ ਨੂੰ ਵੱਟ ਪਾ ਰਿਹਾ, ਇੱਕ ਲੜ 'ਚ ਉੱਪਰ ਨੂੰ ਵੱਟ ਪਾ ਰਿਹਾ। ਇਹ ਲੜ ਮੋਟਾ ਹੈ, ਇਸ ਲਈ ਇਹਦੇ ਵਿੱਚ ਆਰਾਮ ਨਾਲ ਵੱਟ ਪੈ ਗਏ ਆ, ਤੇ ਇਹਦੇ ਵਿੱਚ ਨਹੀਂ ਵੱਟ ਪੈ ਰਹੇ ਕਿਉਂਕਿ ਇਹ ਲੜ ਥੋੜਾ ਜਿਹਾ ਪਤਲਾ ਲੱਗ ਰਿਹਾ ਸਾਨੂੰ ਦੇਖਣ ਨੂੰ। ਇਸ ਲੜ ਨੂੰ ਇਸ ਲਈ ਪਹਿਲਾਂ ਥੋੜਾ ਜਿਹਾ ਖਿੱਚਾਂਗੇ, ਖਿੱਚ ਕੇ ਇਸ ਲੜ ਨੂੰ ਮੋਟਾ ਕਰਾਂਗੇ, ਫਿਰ ਇਹਦੇ ਉੱਤੇ ਵੱਟ ਦੇਖੋ ਕਿੱਦਾਂ ਪੈਂਦੇ ਆ। ਸਭ ਤੋਂ ਪਹਿਲਾਂ ਇਸ ਲੜ ਨੂੰ ਖਿੱਚਾਂਗੇ, ਖਿੱਚ ਕੇ ਇਹਨੂੰ ਇਸ ਤਰੀਕੇ ਨਾਲ ਮੋਟਾ ਕਰਾਂਗੇ। ਦੇਖੋ, ਇਹ ਜ਼ਿਆਦਾ ਮੋਟਾ ਨਹੀਂ ਹੋਊਗਾ, ਦੇਖਣ ਨੂੰ ਲੱਗ ਰਿਹਾ ਤੁਹਾਨੂੰ ਜ਼ਿਆਦਾ ਮੋਟਾ ਹੋਊਗਾ, ਜਦੋਂ ਅਸੀਂ ਇਹਦੇ ਉੱਤੇ ਸਿਲਾਈ ਫੇਰਾਂਗੇ ਨਾ ਉਦੋਂ ਦੇਖਿਓ। ਆਹ ਦੇਖੋ, ਇਸ ਤਰੀਕੇ ਨਾਲ ਇਹਦੇ ਤੇ ਸਿਲਾਈ ਫੇਰਨੀ ਹੈ, ਇਹਦੇ ਤੇ ਵੱਟ ਪੈਣੇ ਸ਼ੁਰੂ ਹੋਏ ਨੇ। ਆਹ ਦੇਖੋ, ਪਏ ਨਾ ਇਹਦੇ ਤੇ ਵੱਟ। ਇਸ ਤਰੀਕੇ ਨਾਲ ਤੁਸੀਂ ਵੀ ਕਰਨਾ ਆ। ਜੇ ਕੋਈ ਲੜ ਤੁਹਾਨੂੰ ਪਤਲਾ ਲੱਗਦਾ ਤਾਂ ਉਹਨੂੰ ਖਿੱਚ ਕੇ ਮੋਟਾ ਕਰੋ, ਫਿਰ ਦੁਬਾਰਾ ਉਹਦੇ ਤੇ ਵੱਟ ਪਾ ਸਕਦੇ ਹੋ ਤੁਸੀਂ। ਪਹਿਲੇ ਪਹਿਲੇ ਲੜਾਂ ਦੇ ਨਾ ਵੈਸੇ ਵੀ ਜ਼ਿਆਦਾ ਵੱਟ ਨਹੀਂ ਪੈਂਦੇ ਹੁੰਦੇ, ਬਟ ਕੋਸ਼ਿਸ਼ ਕਰ ਸਕਦੇ ਹਾਂ ਅਸੀਂ ਇਸ ਚੀਜ਼ ਤੇ ਬਾਰ-ਬਾਰ ਸਿਲਾਈ ਫੇਰ ਕੇ, ਹਨਾ, ਤੇ ਪੇਚ ਨੂੰ ਚੰਗੀ ਤਰ੍ਹਾਂ ਮੋਟਾ ਕਰਕੇ। ਇੱਕ ਲੜ ਨੂੰ ਤੁਸੀਂ ਦੇਖੋ ਅੱਗੇ ਨੂੰ ਸਿਲਾਈ ਫੇਰ ਕੇ ਵੱਟ ਪਾਣੇ ਆ ਅੱਗੇ ਨੂੰ, ਦੂਜੇ ਲੜ ਨੂੰ ਇੱਕ ਲੜ ਛੱਡ ਕੇ ਪਿੱਛੇ ਨੂੰ ਵੱਟ ਪਾਣੇ ਆ। ਇਸ ਤਰੀਕੇ ਨਾਲ ਜਿਹੜੇ ਲੜ 'ਚ ਪਿੱਛੇ ਨੂੰ ਵੱਟ ਪਾਣੇ ਆ ਉਹਦੇ ਵਿੱਚ ਸਿਲਾਈ ਫੇਰਨੀ ਆ ਮੂਹਰਲੇ ਹਿੱਸੇ ਤੋਂ ਪਿਛਲੇ ਹਿੱਸੇ ਨੂੰ, ਜਿਹੜੇ ਲੜ 'ਚ ਅੱਗੇ ਨੂੰ ਵੱਟ ਪਾਣੇ ਆ ਉਹਦੇ ਵਿੱਚ ਸਿਲਾਈ ਫੇਰਨੀ ਆ ਪਿੱਛੋਂ ਜੀ ਅੱਗੇ ਤੱਕ, ਜਿਵੇਂ ਇਹ ਦਿਖਾ ਰਿਹਾ ਤੁਹਾਨੂੰ ਮੈਂ। ਇੱਕ ਇੱਕ ਲੜ ਛੱਡ ਕੇ ਅਸੀਂ ਇਹ ਕਰ ਰਹੇ ਹਾਂ ਕਿ ਇਹਦੇ ਵਿੱਚ ਤਿੰਨ ਚੀਜ਼ਾਂ ਤੁਹਾਨੂੰ ਅਲੱਗ ਕਰਕੇ ਦਿਖਾਤੀਆਂ ਮੈਂ। ਪਹਿਲਾਂ ਤਾਂ ਅਸੀਂ ਇੱਕ ਦੇ ਤਿੰਨ ਤਿੰਨ ਲੜ ਬਣਾਏ ਆ, ਫਿਰ ਅਸੀਂ ਪੇਚਾਂ ਦੇ ਉੱਤੇ ਵੱਟ ਪਾਏ ਆ। ਵੱਟ ਜ਼ਰੂਰ ਅਸੀਂ ਦੋ ਤਰੀਕੇ ਨਾਲ ਪਾ ਕੇ ਦਿਖਾਇਆ, ਪਰ ਮੈਂ ਉਹਨੂੰ ਇੱਕੋ ਚੀਜ਼ ਹੀ ਗਿਣ ਰਿਹਾ ਕਿਉਂਕਿ ਪਾ ਤਾਂ ਅਸੀਂ ਵੱਟ ਹੀ ਰਹੇ ਹਾਂ, ਭਾਵੇਂ ਅੱਗੇ ਨੂੰ ਪਾ ਰਹੇ ਹਾਂ ਭਾਵੇਂ ਪਿੱਛੇ ਨੂੰ ਪਾ ਰਹੇ ਹਾਂ। ਪਰ ਇਹਦੇ ਵਿੱਚ ਤੁਹਾਨੂੰ ਦੋ ਚੀਜ਼ਾਂ ਕਲੀਅਰ ਕਰਤੀਆਂ ਮੈਂ ਕਿ ਤੁਸੀਂ ਦੋਨਾਂ ਪਾਸਿਆਂ ਨੂੰ ਵੱਟ ਪਾ ਸਕਦੇ ਆ ਪੇਚਾਂ ਦੇ ਉੱਤੇ। ਤੇ ਇੱਕ ਇੱਕ ਲੜ ਅਸੀਂ ਇਸ ਲਈ ਛੱਡਿਆ ਆ ਕਿਉਂਕਿ ਇਹਦੇ ਵਿੱਚ ਅਸੀਂ ਪੇਚਾਂ ਨੂੰ 3D ਕਰਕੇ ਦਿਖਾਵਾਂਗੇ ਅਖੀਰ ਤੇ। ਇਹ ਦੇਖੋ, ਦੋ ਤਿੰਨ ਵਾਰੀ ਸਿਲਾਈ ਫੇਰ ਕੇ ਨਾ ਪੇਚਾਂ ਦੇ ਉੱਤੇ ਵੱਟ ਚੰਗੀ ਤਰ੍ਹਾਂ ਦਿਖਣੇ ਸ਼ੁਰੂ ਹੋ ਜਾਂਦੇ ਆ, ਜ਼ਿਆਦਾ ਕਹਿ ਲਓ ਗੂੜੇ ਹੋ ਜਾਂਦੇ ਆ ਵੱਟ ਚੰਗੀ ਤਰ੍ਹਾਂ। ਇਸ ਤਰੀਕੇ ਨਾਲ ਤੁਸੀਂ ਵੀ ਕਰ ਸਕਦੇ ਹੋ ਮੇਰੇ ਵੀਰੋ। ਫਿਰ ਜਿਹੜੇ ਲੜ ਛੱਡੇ ਹੋਏ ਆ ਉਹਨਾਂ ਨੂੰ ਤੁਸੀਂ ਇਸ ਤਰੀਕੇ ਨਾਲ 3D ਕਰ ਦੇਣਾ ਆ। ਇਹਦੇ ਨਾਲ ਡਿਫਰੈਂਸ਼ੀਏਟ ਹੋਏ ਨੇ ਇਹ ਲੜ, ਮਤਲਬ ਕਿ ਅਲੱਗ-ਅਲੱਗ ਦਿਖੂਗੇ ਤੁਹਾਨੂੰ ਸਾਰੇ ਪੇਚ। ਇਹ ਬਣ ਜੂਗਾ ਸਾਡਾ ਇੱਕ ਨਵਾਂ ਸਟਾਈਲ। ਇੱਕ ਇੱਕ ਕਰਕੇ ਤੁਸੀਂ ਸਾਰੇ ਪੇਚਾਂ ਨੂੰ 3D ਕਰਨਾ ਹੈ, ਮੂਹਰਲੇ ਹਿੱਸੇ ਤੋਂ ਪਿਛਲੇ ਹਿੱਸੇ ਤੱਕ ਆਰਾਮ ਨਾਲ ਬਰਾਬਰ ਜੇ ਮੋਟੇ ਕਰਨਾ ਹੈ ਸਾਰੇ ਪੇਚਾਂ ਨੂੰ, ਤਾਂ ਜੋ ਦੇਖਣ ਵਾਲੇ ਬੰਦੇ ਨੂੰ ਦੂਰੋਂ ਹੀ ਸਾਰੇ ਲੜ ਦਿਖਣ। ਵੀਡੀਓ ਦੇ ਵਿੱਚ ਤੁਹਾਨੂੰ ਸਮਝਾਉਣ ਵਾਲੀਆਂ ਚੀਜ਼ਾਂ ਤਾਂ ਮੈਂ ਸਾਰੀਆਂ ਸਮਝਾਤੀਆਂ ਹੋਈਆਂ। ਇਸ ਪੋਰਸ਼ਨ ਨੂੰ ਮੈਂ ਇਸ ਲਈ ਫਾਸਟ ਕਰਤਾ ਤਾਂ ਜੋ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। 3D ਤਾਂ ਸਾਰੇ ਪੇਚਾਂ ਨੂੰ ਅਸੀਂ ਬਰਾਬਰ ਹੀ ਕਰਨਾ ਹੈ ਪਿੱਛੋਂ ਜੀ ਅੱਗੇ ਤੱਕ। ਦੋ ਤਿੰਨ ਵਾਰੀ ਪੇਚਾਂ ਨੂੰ 3D ਕਰਕੇ ਇਸ ਤਰੀਕੇ ਨਾਲ ਤੁਸੀਂ ਮੋਟੇ ਕਰ ਸਕਦੇ ਹੋ। ਹੁਣ ਦੇਖੋ ਤੁਹਾਡੀ ਦਸਤਾਰ, ਦੇਖੋ ਦਸਤਾਰ ਦੇ ਜਿਹੜੇ ਪੇਚ ਹੈ ਉਹਨਾਂ ਨੂੰ ਦੇਖੋ, ਸਾਰੇ ਲੜ ਅਲੱਗ ਦਿਖ ਰਹੇ ਆ ਨਾ, ਤੇ ਇਹ ਸਾਡਾ ਇੱਕ ਨਵਾਂ ਸਟਾਈਲ ਬਣ ਗਿਆ ਹੋਇਆ। ਇੱਕ ਸਟਾਈਲ 'ਚੋਂ ਤੁਸੀਂ ਕਈ ਸਟਾਈਲ ਕੱਢ ਸਕਦੇ ਹੋ। ਜਿਵੇਂ ਇਹਦੇ ਵਿੱਚ ਪੇਚ ਤੁਸੀਂ ਨਾ 3D ਕਰੋ, ਇਹਦੇ ਵਿੱਚ ਤੁਸੀਂ ਇੱਕ ਲੜ ਅੱਗੇ ਨੂੰ ਵੱਟ ਪਾ ਲਓ, ਇੱਕ ਲੜ ਪਿੱਛੇ ਨੂੰ ਵੱਟ ਪਾ ਲਓ। ਇਸ ਤਰੀਕੇ ਨਾਲ ਤੁਸੀਂ ਇੱਕੋ ਸਟਾਈਲ 'ਚੋਂ ਨਾ ਕਈ ਸਟਾਈਲ ਕੱਢ ਸਕਦੇ ਹੋ। ਠੀਕ ਹੈ ਮੇਰੇ ਵੀਰੋ। ਤੇ ਹੁਣ ਅਸੀਂ ਦੂਜੇ ਸ਼ੀਸ਼ੇ ਦੇਖ ਕੇ ਸਾਰੇ ਲੜਾਂ ਨੂੰ ਪਿੱਛੇ ਤੱਕ ਵੱਟ ਪਾਵਾਂਗੇ। ਇਸ ਚੀਜ਼ ਨਾਲ ਤੁਹਾਡੇ ਲੜਾਂ ਦੇ ਵਿੱਚ ਪਿੱਛੇ ਤੱਕ ਚੰਗੀ ਤਰ੍ਹਾਂ ਵੱਟ ਪੈ ਜਾਣਗੇ। ਤੇ ਉੱਪਰੋਂ ਜੀ ਫਿਰ ਅਸੀਂ ਪਿੱਛੋਂ ਜੀ ਖੋਲ ਕੇ ਲੁੱਪੀ ਵਾਲੇ ਪੱਲੇ ਨੂੰ ਅਸੀਂ ਕਲਗੀ ਵਾਲੇ ਲੜ ਨੂੰ ਲਾਵਾਂਗੇ। ਪਹਿਲਾਂ ਅਸੀਂ ਕਲਗੀ ਵਾਲੇ ਲੜ ਨੂੰ ਥੋੜਾ ਗਿੱਲਾ ਕਰ ਲਵਾਂਗੇ। ਇਸ ਜਗ੍ਹਾ ਤੋਂ ਪੇਚ ਨੂੰ ਨੀਚੇ ਖਿੱਚ ਲਾਂਗੇ ਤਾਂ ਜੋ ਜਗ੍ਹਾ ਸਾਫ਼ ਹੋ ਜਾਵੇ। ਪੱਲੇ ਨੂੰ ਚੰਗੀ ਤਰ੍ਹਾਂ ਖੋਲ ਕੇ ਦੋਨਾਂ ਹਿੱਸਿਆਂ ਤੋਂ ਅੰਦਰ ਫੋਲਡ ਕਰ ਦੇਣਾ ਆ, ਜਿੱਦਾਂ ਤੁਹਾਨੂੰ ਵੀਡੀਓ ਦੇ ਵਿੱਚ ਦਿਖਾਇਆ ਜਾ ਰਿਹਾ। ਕੱਪੜੇ ਨੂੰ ਚੰਗੀ ਤਰ੍ਹਾਂ ਖੋਲ ਕੇ ਸਾਰੇ ਲੜ ਦੇ ਅੰਦਰ ਖਿਲਾਰ ਦੇਣਾ ਇੱਕ ਤਰ੍ਹਾਂ।
ਇਹਦੇ ਨਾਲ ਪੱਲਾ ਕਿਤੋਂ ਵੀ ਜ਼ਿਆਦਾ ਬਾਹਰ ਨਹੀਂ ਆਊਗਾ ਤੇ ਨਾ ਹੀ ਕਿਤੇ ਡੁੰਗ ਪਊਗਾ। ਫਿਰ ਦੇਖਣਾ ਹੈ ਕੋਈ ਵੀ ਇੱਕ ਰੈਂਡਮਲੀ ਪੱਲਾ ਫੜ ਕੇ, ਜਿਹੜਾ ਵੀ ਤੁਹਾਨੂੰ ਪੱਲਾ ਸਹੀ ਲੱਗਦਾ ਹੋਵੇ ਨੀਚੇ ਲਿਜਾਣ ਲਾਇਕ, ਉਹਨੂੰ ਫੜ ਕੇ ਪੱਲੇ ਨੂੰ ਖੋਲ੍ਹਣਾ ਆ। ਦੇਖੋ ਲੜ ਆਪਣਾ ਕਾਫੀ ਵੱਡਾ ਆ ਇਹ, ਇਹਨੂੰ ਤੁਹਾਨੂੰ ਸਹੀ ਤਰੀਕੇ ਨਾਲ ਲਗਾ ਕੇ ਦਿਖਾਊਂਗਾ ਮੈਂ ਕਲਗੀ ਵਾਲੇ ਲੜ ਦੇ ਵਿੱਚ। ਨੋਰਮਲੀ ਜਦੋਂ ਤੁਸੀਂ ਦਸਤਾਰਾ ਸਜਾਉਂਦੇ ਹੋ ਨਾ, ਕਈ ਵਾਰ ਤੁਹਾਡਾ ਲੜ ਵੀ ਵੱਡਾ ਜਾਂ ਛੋਟਾ ਆਉਂਦਾ ਹੋਊਗਾ। ਛੋਟੇ ਲੜ ਦਾ ਤਾਂ ਦੇਖੋ ਇੱਕੋ ਹੀ ਹੱਲ ਆ, ਦਸਤਾਰ ਦੁਬਾਰਾ ਬੰਨੋ। ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਤੁਹਾਡੀ ਕਿਹੜੀ ਦਸਤਾਰ ਦਾ ਲੜ ਛੋਟਾ ਆਉਂਦਾ ਆ, ਉਸ ਹਿਸਾਬ ਨਾਲ ਲੜ ਮੂੰਹ ਦੇ ਵਿੱਚ ਫੜੋ ਤੇ ਦਸਤਾਰ ਨੂੰ ਸਜਾਓ। ਤੁਸੀਂ ਹਰ ਇੱਕ ਦਸਤਾਰ ਲਈ ਨਾ ਅਲੱਗ ਤੋਂ ਕੱਪੜਾ ਲੈ ਕੇ ਨਹੀਂ ਰੱਖ ਸਕਦੇ ਹੈਗੇ ਕਿ ਮਤਲਬ ਇਹ ਦਸਤਾਰ ਲੈ ਲਈ, ਕਦੀ ਮੇਰਾ ਇਹਦਾ ਲੜ ਛੋਟਾ ਆ ਜਾਵੇ ਤਾਂ ਇਹਦੇ ਲਈ ਕੱਪੜਾ ਲੈ ਲਵਾਂ ਸੇਮ, ਕਿ ਕਲਗੀ ਵਾਲਾ ਲੜ ਅਲੱਗ ਤੋਂ ਲਾ ਲਵਾਂ ਮੈਂ। ਐਦਾਂ ਨਹੀਂ ਕਰਨ ਦੀ ਕੋਸ਼ਿਸ਼ ਕਰਨੀ ਕਦੀ ਵੀ। ਜੇ ਤੁਹਾਨੂੰ ਆਪਣੀਆਂ ਦਸਤਾਰਾਂ ਦੇ ਸਾਈਜ਼ ਪਤਾ ਤਾਂ ਤੁਹਾਨੂੰ ਇਹ ਚੀਜ਼ ਕਰਨ ਦੀ ਲੋੜ ਹੀ ਨਹੀਂ ਪੈਣੀ ਕਦੀ। ਹਾਂ, ਤੁਹਾਡਾ ਲੜ ਵੱਡਾ ਆਉਂਦਾ ਆ, ਇਹਦੇ ਲਈ ਤੁਹਾਨੂੰ ਹੱਲ ਦੱਸ ਦਿੰਦਾ ਮੈਂ। ਇਹਦੇ ਲਈ ਤੁਸੀਂ ਲੜ ਨੂੰ ਚੰਗੀ ਤਰ੍ਹਾਂ ਗਿੱਲਾ ਕਰ ਲਓ। ਗਿੱਲਾ ਕਰਕੇ ਕਲਗੀ ਵਾਲਾ ਲੜ ਆਰਾਮ ਨਾਲ ਲੱਗ ਜਾਂਦਾ ਹੁੰਦਾ ਹੈ। ਤੇ ਹੁਣ ਪੇਚ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਇਸ ਜਗ੍ਹਾ ਤੇ ਸਲਾਈ ਫੇਰ ਕੇ ਅਸੀਂ ਦੇਖ ਲੈਣਾ ਹੈ ਕਿਤੇ ਵੀ ਡੁੰਗ ਤਾਂ ਨਹੀਂ ਪੈ ਰਿਹਾ, ਤੇ ਕਲਗੀ ਜਿੱਥੋਂ ਘੁਮਾਣੀ ਆ ਉੱਥੋਂ ਜੀ ਪੇਚ ਨੂੰ ਗਿੱਲਾ ਕਰ ਲਵਾਂਗੇ। ਖੱਬੇ ਹੱਥ ਨਾਲ ਕਲਗੀ ਨੂੰ ਘੁਮਾ ਲਵਾਂਗੇ ਸੈਂਟਰ ਦੇ ਵਿੱਚ। ਦੇਖੋ ਇਸ ਤਰੀਕੇ ਨਾਲ ਟਾਈਟ ਕਰਕੇ ਖਿੱਚ ਕੇ ਲਾਣਾ ਹੈ ਪੇਚ ਨੂੰ। ਦੋਨੋਂ ਅੱਖਾਂ ਤੁਹਾਡੀਆਂ ਬਰਾਬਰ ਢਕੀਆਂ ਹੋਣੀਆਂ ਚਾਹੀਦੀਆਂ ਨੇ ਤੇ ਵੀ ਜਿਹੜੀ ਆ ਉਹ ਸੈਂਟਰ 'ਚ ਬਣਨੀ ਚਾਹੀਦੀ ਹੈ। ਫਿਰ ਪਿੰਨ ਲੈਣੀ ਹੈ, ਉਹਨੂੰ ਸੈਂਟਰ ਦੇ ਵਿੱਚ ਲਗਾਉਣਾ ਹੈ। ਥੋੜ੍ਹਾ ਖੱਬੇ ਪਾਸੇ ਨੂੰ ਟੇਢਾ ਲਗਾਇਓ ਪਿੰਨ ਨੂੰ, ਤਾਂ ਜੋ ਕਲਗੀ ਵਾਲਾ ਲੜ ਆਰਾਮ ਨਾਲ ਟਿਕ ਸਕੇ ਇਹਦੇ ਉੱਤੇ। ਫਿਰ ਕਲਗੀ ਵਾਲੇ ਲੜ ਨੂੰ ਚੰਗੀ ਤਰ੍ਹਾਂ ਘੁਮਾ ਕੇ ਆਪਣੀ ਜਗ੍ਹਾ ਤੇ ਟਿਕਾ ਲੈਣਾ ਹੈ। ਦੇਖ ਲੈਣਾ ਇਹਦੇ ਵਿੱਚ ਚੰਗੀ ਤਰ੍ਹਾਂ ਵੱਟ ਪੈ ਰਹੇ ਨੇ। ਫਿਰ ਉਨਾ ਕੁ ਕਲਗੀ ਵਾਲੇ ਲੜ ਨੂੰ ਖੋਲ੍ਹਣਾ ਜਿੰਨਾ ਕੁ ਤੁਹਾਨੂੰ ਪਸੰਦ ਹੈ। ਠੀਕ ਹੈ, ਹਮੇਸ਼ਾ ਕੁਛ ਚੀਜ਼ਾਂ ਆਪਣੇ ਤੇ ਹੀ ਡਿਪੈਂਡ ਕਰਾਇਆ ਕਰੋ ਕਿ ਜਿਹੜੀ ਚੀਜ਼ ਤੁਹਾਨੂੰ ਜਿੱਦਾਂ ਪਸੰਦ ਆ ਤੁਸੀਂ ਉਸ ਤਰੀਕੇ ਨਾਲ ਕਰੋ। ਜ਼ਿਆਦਾ ਲੋਕਾਂ ਦੀਆਂ ਗੱਲਾਂ ਸੁਣੋਗੇ ਤਾਂ ਤੁਸੀਂ ਆਪਣੀ ਦਸਤਾਰ ਸਹੀ ਤਰੀਕੇ ਨਾਲ ਕਦੀ ਸਜਾ ਹੀ ਨਹੀਂ ਸਕਦੇ। ਤੇ ਬਾਕੀ ਕੱਪੜੇ ਨੂੰ ਇਸ ਤਰੀਕੇ ਨਾਲ ਅੰਦਰ ਕਰ ਦੇਣਾ ਹੈ। ਤੇ ਹੁਣ ਮੇਰੇ ਵੀਰੋ, ਜੇ ਤੁਸੀਂ ਕਲਗੀ ਨੂੰ ਜ਼ਿਆਦਾ ਬਰੀਕ ਕਰਨਾ ਚਾਹੁੰਦੇ ਹੋ ਤਾਂ ਉਸ ਤੋਂ ਪਹਿਲਾਂ ਪਹਿਲਾਂ ਤਾਂ ਕਲਗੀ ਵਾਲੇ ਲੜ ਨੂੰ ਆਪਣੀ ਜਗ੍ਹਾ ਤੇ ਟਿਕਾ ਲਿਓ ਚੰਗੀ ਤਰ੍ਹਾਂ ਤੇ ਪਿੰਨਾਂ ਲਗਾ ਲਿਓ ਉੱਪਰ, ਜਿਹਨਾਂ ਕਲਗੀ ਆਪਣੀ ਜਗ੍ਹਾ ਤੋਂ ਹਿੱਲੇ ਨਾ ਤੇ ਕਲਗੀ ਵਾਲਾ ਲੜ ਆ ਜਿਹੜਾ ਉਹ ਵੀ ਢਿੱਲਾ ਨਾ ਹੋਵੇ। ਤੇ ਹੁਣ ਅਸੀਂ ਇਸ ਜਗ੍ਹਾ ਤੋਂ ਪਿੰਨ ਕੱਢਾਂਗੇ ਕਲਗੀ ਵਾਲੇ ਲੜ ਨੂੰ ਜ਼ਿਆਦਾ ਬਰੀਕ ਕਰਨ ਲਈ ਤੇ ਇਹਦੇ ਵਿੱਚ ਜ਼ਿਆਦਾ ਵੱਟ ਪਾਉਣ ਲਈ। ਹੁਣ ਆਪਾਂ ਪਿੰਨ ਨੂੰ ਲਾ ਲਵਾਂਗੇ ਸਾਈਡ ਤੇ, ਤੇ ਜਿਹੜੀ ਸਲਾਈ ਆ ਉਹਨਾਂ ਸਾਰੇ ਵੱਟ ਇੱਕੋ ਜਗ੍ਹਾ ਤੇ ਇਕੱਠੇ ਕਰ ਦੇਣੇ ਆ, ਜਿੱਦਾਂ ਮੈਂ ਤੁਹਾਨੂੰ ਕਰਕੇ ਦਿਖਾ ਰਿਹਾ ਨਾ, ਇਸ ਤਰੀਕੇ ਨਾਲ ਸਾਰੇ ਵੱਟ ਇਕੱਠੇ ਕਰ ਦਿਓ। ਜਿਹੜਾ ਤੁਹਾਨੂੰ ਢਿੱਲਾ ਮੱਠਾ ਕੱਪੜਾ ਲੱਗਦਾ ਕਿਤੇ, ਉਹਨੂੰ ਚੰਗੀ ਤਰ੍ਹਾਂ ਉੱਪਰ ਨੂੰ ਕੱਢ ਦਿਓ ਕਲਗੀ ਵਾਲੇ ਲੜ ਤੋਂ। ਫਿਰ ਇੱਥੇ ਅਸੀਂ ਦੁਬਾਰਾ ਪਿੰਨ ਲਾ ਦੇਣੀ ਹੈ। ਇਹਨਾਂ ਦੇਖੋ ਤੁਹਾਡੀ ਜਿਹੜੀ ਕਲਗੀ ਆ ਉਹ ਹੋਰ ਜ਼ਿਆਦਾ ਇੰਪਰੂਵ ਤੇ ਬਰੀਕ ਹੋ ਜਾਵੇਗੀ ਮੋਹਰਲੇ ਹਿੱਸੇ ਤੋਂ ਜਿੱਥੋਂ ਆਪਾਂ ਘੁਮਾਈ ਆ। ਇਸ ਚੀਜ਼ ਨੂੰ ਤੁਸੀਂ ਆਪਣੀ ਦਸਤਾਰ ਤੇ ਵੀ ਅਪਲਾਈ ਕਰਕੇ ਦੇਖ ਲਿਓ, ਇਹ ਚੀਜ਼ ਦਾ ਬਹੁਤ ਫਾਇਦਾ ਹੁੰਦਾ ਆ। ਮੈਂ ਤੁਹਾਨੂੰ ਇਸ ਲਈ ਦੱਸ ਰਿਹਾ ਤਾਂ ਜੋ ਤੁਸੀਂ ਆਸਾਨੀ ਨਾਲ ਕਰ ਸਕੋ। ਫਿਰ ਆਪਾਂ ਉੱਪਰੋਂ ਜੀ ਲੁੱਪੀ ਵਾਲੇ ਪੱਲੇ ਨੂੰ ਖਿੱਚ ਕੇ ਸਿਰ ਨੂੰ ਢਕਾਂਗੇ। ਇਹਦੇ ਵਿੱਚ ਵੀ ਤੁਹਾਨੂੰ ਡਬਲ ਕਵਰ ਕਰਕੇ ਦਿਖਾਊਂਗਾ ਸਿਰ ਨੂੰ। ਵੈਸੇ ਤਾਂ ਇਹ ਡਾਰਕ ਕੱਪੜਾ ਆ, ਇਹਦੇ ਵਿੱਚੋਂ ਝਾਤੀ ਨਹੀਂ ਸੀ ਮਾਰਨਾ ਉੱਪਰੋਂ ਜੀ ਕੋਈ ਵੀ ਆਪਾਂ ਬੇਸ ਬੰਨਿਆ ਹੁੰਦਾ, ਪਰ ਜੇ ਤੁਸੀਂ ਲਾਈਟ ਕਲਰ ਦੀ ਦਸਤਾਰ ਸਜਾ ਰਹੇ ਹੋ ਤਾਂ ਉਹਦੇ ਵਿੱਚੋਂ ਝਾਤੀ ਮਾਰ ਸਕਦਾ ਹੈ ਬੇਸ। ਇਸ ਲਈ ਕੋਸ਼ਿਸ਼ ਕਰੋ ਹਮੇਸ਼ਾ ਸਿਰ ਨੂੰ ਦੋਹਰੇ ਕੱਪੜੇ ਨਾਲ ਢਕਣ ਦੀ। ਪਹਿਲਾਂ ਤਾਂ ਅਸੀਂ ਖੱਬੇ ਪਾਸਿਓਂ ਬੇਸ ਦੇ ਉੱਪਰੋਂ ਜੀ ਕੱਪੜਾ ਚੰਗੀ ਤਰ੍ਹਾਂ ਅੰਦਰ ਕਰਾਂਗੇ, ਇਸੇ ਤਰੀਕੇ ਨਾਲ ਸੱਜੇ ਪਾਸਿਓਂ ਵੀ ਕੱਪੜਾ ਅੰਦਰ ਕਰਾਂਗੇ।
ਖੱਬੇ ਪਾਸੇ ਹਮੇਸ਼ਾ ਅਸੀਂ ਜ਼ਿਆਦਾ ਕੱਪੜਾ ਅੰਦਰ ਨੂੰ ਕਰਦੇ ਹਾਂ ਤਾਂ ਜੋ ਬੇਸ ਦੇ ਉੱਪਰੋਂ ਘੁੰਮ ਕੇ ਕੱਪੜਾ ਅੰਦਰ ਨੂੰ ਚੱਲ ਜਾਵੇ। ਤੇ ਸਿਰ ਨੂੰ ਚੰਗੀ ਤਰ੍ਹਾਂ ਢੱਕਣ ਤੋਂ ਬਾਅਦ ਚੋਂ ਪਿੱਛੋਂ ਜੀ ਲੁੱਪੀ ਵਾਲੇ ਪੱਲੇ ਨੂੰ ਅਸੀਂ ਖਿੱਚ ਲਵਾਂਗੇ। ਖਿੱਚ ਕੇ ਜਿਹੜੇ ਬਾਕੀ ਬਚਦਾ ਫਾਲਤੂ ਕੱਪੜਾ ਆ, ਇਹਨੂੰ ਇਸ ਤਰੀਕੇ ਨਾਲ ਕੱਢ ਦੇਣਾ ਹੈ। ਲੁੱਪੀ ਨੂੰ ਖਿੱਚਾਂਗੇ, ਖਿੱਚ ਕੇ ਦੋਨਾਂ ਹਿੱਸਿਆਂ ਤੋਂ ਅੰਦਰ ਨੂੰ ਫੋਲਡ ਕਰਾਂਗੇ, ਫਿਰ ਇਹਨੂੰ ਸੈਂਟਰ ਦੇ ਵਿੱਚ ਥੋੜ੍ਹਾ ਜਿਹਾ ਪਤਲਾ ਕਰਕੇ ਲਾ ਦੇਵਾਂਗੇ। ਅੱਜ ਸਾਡਾ 86ਵਾਂ ਦਿਨ ਸੀ 100 ਡੇਜ਼ 100 ਟਰਬਨ ਸਟਾਈਲ ਸਜਾ ਕੇ ਦਿਖਾਉਣ ਦਾ, ਤੇ ਅਸੀਂ ਤੁਹਾਨੂੰ ਰੋਜ਼ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਜਾਂ ਮਿਕਸ ਦਸਤਾਰਾਂ ਸਜਾ ਕੇ ਦਿਖਾ ਰਹੇ ਹਾਂ, ਜਿਹਦੇ ਵਿੱਚ ਸੈਲੀਬ੍ਰਿਟੀ ਟਾਈਪਸ ਦਸਤਾਰਾਂ ਵੀ ਨੇ। 2 ਦਿਨ ਦੇ ਗੈਪ ਨਾਲ ਅਸੀਂ ਕਿਸੇ ਵਰਗੀ ਦਸਤਾਰ ਸਜਾ ਕੇ ਦਿਖਾਉਂਦੇ ਹਾਂ, ਬਾਕੀ ਦਿਨ ਅਸੀਂ ਤੁਹਾਨੂੰ ਆਪਣੇ ਹਿਸਾਬ ਨਾਲ ਦਸਤਾਰ ਦੀ ਵੀਡੀਓ ਪੋਸਟ ਕਰਦੇ ਹਾਂ। ਜਿਹੜੇ ਜਿਹੜੇ ਸਟਾਈਲ ਵੀ ਤੁਸੀਂ ਕਮੈਂਟਸ ਦੇ ਵਿੱਚ ਕਹਿੰਦੇ ਹੋ, ਉਹ ਅਸੀਂ ਸਟਾਈਲ ਅੱਜ ਤੱਕ ਪੋਸਟ ਕਰਤੇ ਹੋਏ ਆ। ਜਿਹੜੇ ਰਹਿੰਦੇ ਨੇ, ਉਹ ਵੀ ਅਸੀਂ ਟਾਈਮ ਦੇ ਹਿਸਾਬ ਨਾਲ ਪੋਸਟ ਕਰ ਦੇਵਾਂਗੇ, ਇਸ ਲਈ ਸਾਡੇ ਤੱਕ ਜੁੜੇ ਰਹੋ। ਤੇ ਜਿੱਦਾਂ ਤੁਸੀਂ ਅੱਗੇ ਸਪੋਰਟ ਕੀਤਾ ਹੈ ਪਹਿਲੇ 86 ਦਿਨਾਂ 'ਚ, ਉੱਦਾਂ ਵੀ 100 ਡੇ ਚੈਲੰਜ ਦੇ ਵਿੱਚ ਸਾਡੇ ਨਾਲ ਜੁੜੇ ਰਹੋ। ਅਸੀਂ ਜ਼ਰੂਰ ਤੁਹਾਡੀ ਡਿਮਾਂਡਸ ਦੇ ਅਕੋਰਡਿੰਗ ਟਰਬਨ ਦੇ ਸਟਾਈਲ ਪੋਸਟ ਕਰਦੇ ਰਵਾਂਗੇ। ਤੁਹਾਡੀ ਸਪੋਰਟ ਸਦਕਾ ਹੀ ਅੱਜ ਅਸੀਂ ਇੰਨੇ ਕਰੀਬ ਪਹੁੰਚ ਗਏ ਹਾਂ 100 ਡੇ ਚੈਲੰਜ ਨੂੰ ਕੰਪਲੀਟ ਕਰਨ ਦੇ ਵਿੱਚ। ਤੇ ਹੁਣ ਮੇਰੇ ਵੀਰੋ, ਸਾਰੀ ਦਸਤਾਰ ਨੂੰ ਕੰਪਲੀਟ ਕਰਕੇ ਤੁਹਾਨੂੰ ਦਰਸ਼ਨ ਕਰਾਉਂਦੇ ਆ ਜੀ। ਪਹਿਲਾਂ ਤਾਂ ਫਰੰਟ ਤੋਂ, ਮੋਹਰਲੇ ਹਿੱਸੇ ਤੋਂ ਦਸਤਾਰ ਦੇਖ ਸਕਦੇ ਹੋ। ਦੋਨਾਂ ਸਾਈਡਾਂ ਤੋਂ ਦਸਤਾਰ ਸਾਡੀ ਬਰਾਬਰ ਹੈ। ਸਾਰੀ ਦਸਤਾਰ 'ਚ ਵੱਟ ਸਹੀ ਤਰੀਕੇ ਨਾਲ ਪਿੱਛੇ ਤੱਕ ਪਏ ਨੇ। ਸਾਰੇ ਲੜ ਦੇਖ ਸਕਦੇ ਆ, ਇੱਕ ਲੜ ਛੱਡ ਕੇ ਅਸੀਂ ਵੱਟ ਪਾਇਆ ਦਸਤਾਰ ਦੇ ਵਿੱਚ। ਤੇ ਖੱਬੇ ਪਾਸਿਓਂ ਦਸਤਾਰ ਦੀ ਸ਼ੇਪ ਪੂਰੀ ਸਹੀ ਹੈ ਤੇ ਸੱਜੇ ਪਾਸਿਓਂ ਵੀ, ਉੱਪਰੋਂ ਵੀ ਦੇਖ ਸਕਦੇ ਹੋ, ਸਾਰੀ ਦਸਤਾਰ ਕਲੀਨ ਹੈ, ਸਾਫ਼ ਹੈ। ਤੇ ਹੁਣ ਦੁਬਾਰਾ ਰਾਈਟ ਸਾਈਡ ਤੋਂ। ਤੇ ਬਾਕੀ ਮੇਰੇ ਵੀਰੋ, ਜੇਕਰ ਤੁਸੀਂ ਵੀ ਘਰ ਬੈਠੇ ਅਲੱਗ-ਅਲੱਗ ਸਟਾਈਲ ਦੀਆਂ ਦਸਤਾਰਾਂ ਸਿੱਖਣਾ ਚਾਹੁੰਦੇ ਹੋ, ਤਾਂ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਕਲਿੱਕ ਕਰ ਲੈਣਾ। ਇਹਨਾਂ ਨਵੀਆਂ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣਗੀਆਂ। ਹੋਰ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਇਸੇ ਤਰ੍ਹਾਂ ਜੁੜੇ ਰਹੋ ਤੇ ਸਪੋਰਟ ਕਰਦੇ ਰਹੋ ਨਵੇਂ-ਨਵੇਂ ਸਟਾਈਲ ਦੀਆਂ ਵੀਡੀਓ ਦੇਖਣ ਲਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।